ਤੇ ਹਾਂਜੀ, ਤੇ ਅੱਜ ਖੜੇ ਆ ਫਗਵਾੜੇ। ਫਗਵਾੜੇ ਕਿੱਥੇ ਖੜੇ ਆ, ਉਹ ਦੱਸਣਗੇ ਸਾਨੂੰ ਰਜਤ ਭਾਜੀ। ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੱਥੇ ਖੜੇ ਆ ਅੱਜ ਆਪਾਂ?
ਆਪਾਂ ਖੜੇ ਹਾਂ ਜੀ ਮੇਲੀ ਬਾਈਪਾਸ ਤੇ, ਚੰਡੀਗੜ੍ਹ ਰੋਡ ਹੈ, ਚੰਡੀਗੜ੍ਹ ਤੋਂ ਜਲੰਧਰ ਵਾਲਾ, ਤੇ ਜਿੱਥੋਂ ਫਗਵਾੜੇ ਨੂੰ ਬਾਈਪਾਸ ਕਰਦੇ ਹਾਂ ਆਪਾਂ, ਮੇਲੀ ਪਿੰਡ ਆਉਂਦਾ, ਮੇਲੀ ਬਾਈਪਾਸ ਤੇ ਖੜੇ ਹਾਂ ਇਸ ਵਕਤ ਆਪਾਂ ਪੁਲ ਦੇ ਥੱਲੇ।
ਓਕੇ, ਮੇਲੀ ਪਿੰਡ ਦਾ ਤੇ ਮੇਲੀ ਪੁਲ ਦੇ ਥੱਲੇ ਖੜੇ ਆ। ਓਕੇ, ਤੇ ਪੁਲ ਦੇ ਥੱਲੇ ਖੜੇ ਆ ਆਪਾਂ। ਇੱਥੇ ਸਰਦਾਰ ਜੀ ਦੀ ਦੇਸੀ ਰਸੋਈ, ਸਰੋਂ ਦਾ ਸਾਗ, ਦੇਸੀ ਘਿਓ ਵਾਲਾ, ਮੱਕੀ ਦੀ ਰੋਟੀ, ਚਾਟੀ ਦੀ ਲੱਸੀ, ਕਣਕ ਦੀ ਰੋਟੀ, ਆਲੂ ਵਾਲਾ ਪਰੌਂਠਾ, ਪਾਲਕ ਪਨੀਰ ਸਪੈਸ਼ਲ ਚਾਹ, ਰਾਜਮਾ, ਕੜੀ ਚੌਲ, ਕੜੀ ਪਕੌੜਾ, ਓਏ ਹੋਏ ਹੋਏ ਹੋਏ, ਇੰਨਾ ਕੁਛ। ਤੇ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਆਪਾਂ ਉਸ ਪਾਸੇ ਨੂੰ ਜਿੱਥੇ ਬਾਈ ਹੁਣੀ ਸਟਾਲ ਲਾਉਂਦੇ ਨੇ। ਤੇ ਇਹ ਰਜਤ ਭਾਜੀ ਨੂੰ ਵੀ ਪਤਾ ਸੀਗਾ ਮੈਂ ਕਿੱਥੇ ਲੈ ਕੇ ਆਇਆ ਭਾਈ ਨੂੰ ਅੱਜ, ਨਾਲੇ ਬਾਈ ਫਗਵਾੜੇ ਦੇ ਰਹਿਣ ਵਾਲੇ ਨੇ, ਪਰ ਭਾਈ ਨੂੰ ਮੈਂ ਤਾਂ ਲੈ ਕੇ ਆਇਆ ਕਿਉਂਕਿ ਭਾਈ ਨੂੰ ਰਾਜਮਾ ਚੌਲ ਬਹੁਤ ਪਸੰਦ ਸੀਗੇ, ਇਸ ਕਰਕੇ ਮੈਂ ਲੈ ਕੇ ਆਇਆ ਬਾਈ ਨੂੰ ਇੱਥੇ। ਤੇ ਇਹ ਹੈ ਜੀ ਬਾਈ ਦਾ ਇੱਕ ਛੋਟਾ ਜਿਹਾ ਸੈਟਅਪ। ਗੱਡੀ 'ਚ ਹੀ ਭਾਜੀ ਹੁਣੀ ਸਾਰਾ ਸੈਟਅਪ ਰੈਡੀ ਕਰਦੇ ਨੇ। ਤੇ ਕਈ ਕੁਛ ਇਹਨਾਂ ਦੇ ਕੋਲ ਕਾਫੀ ਕੁਛ ਸਮਾਨ ਹੁੰਦਾ। ਤੁਹਾਨੂੰ ਪਹਿਲਾਂ ਗੱਡੀ ਦਿਖਾਵਾਂ ਮੈਂ, ਗੱਡੀ ਦੇ ਵਿੱਚ ਕਿਵੇਂ ਕਿਵੇਂ ਦਾ ਸਮਾਨ ਹੁੰਦਾ। ਆ ਦੇਖੋ ਜੀ, ਸਾਰਾ ਟੋਟਲੀ ਜਿਹੜਾ ਸਮਾਨ ਆ ਇਹ ਗੱਡੀ ਦੇ ਵਿੱਚ ਟੋਟਲੀ ਰੱਖਿਆ ਹੁੰਦਾ ਬਾਈ ਹੁਣਾਂ, ਸੈਟਅਪ ਸਾਰਾ ਲਾਇਆ ਹੁੰਦਾ।
ਆਹ ਮਾੜੀ ਜੀ ਦੇਖਿਓ, ਇਹ ਸਾਰੀ ਗਰਮ ਕਰ ਲਈ ਕਿ ਇੰਨੀ ਕੁ? ਇਹ ਸਾਰੀ ਗਰਮ ਕਰੀਏ ਕਿ ਇੰਨੀ ਕੁ ਕਰੀਏ?
ਕਿਆ ਬਾਤ। ਤੇ ਤੇ ਲਓ ਜੀ, ਕਰਦੇ ਆ ਸਰਦਾਰ ਸਾਹਿਬ ਨਾਲ ਗੱਲ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਜੀ ਆਪਣਾ ਸੋਹਣਾ ਜਿਹਾ ਨਾਮ ਦੱਸੋ ਜੀ।
ਮੇਰਾ ਨਾਂ ਤਜਿੰਦਰ ਸਿੰਘ ਹੈ ਜੀ।
ਤਜਿੰਦਰ ਸਿੰਘ ਜੀ। ਬਾਈ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਇੱਥੇ ਕਿੰਨੀ ਦੇਰ ਤੋਂ ਜਿਹੜਾ ਤੁਸੀਂ ਇੱਕ ਸ਼ੁੱਧ ਖਾਣਾ ਜਿਹੜਾ ਆ, ਘਰੇਲੂ ਖਾਣਾ, ਕਦੋਂ ਤੋਂ ਖਵਾ ਰਹੇ ਹੋ?
ਇਹ ਲਗਭਗ ਦੋ ਸਾਲ ਹੋ ਹੋ ਜਾਣੇ ਆ ਜੀ ਸਾਨੂੰ ਅਪ੍ਰੈਲ ਦੇ ਵਿੱਚ।
ਦੋ ਸਾਲ, ਕਿਆ ਬਾਤ ਹੈ।
ਹਾਂਜੀ ਹਾਂਜੀ।
ਤੇ ਇੱਥੇ ਦੋ ਸਾਲਾਂ ਤੋਂ ਸ਼ੁ- ਸ਼ੁਰੂਆਤ ਕਿਵੇਂ ਹੋਈ ਸੀ, ਕਿਵੇਂ ਸ਼ੁਰੂਆਤ ਕੀਤੀ, ਵੀ ਕਿਵੇਂ ਮਨ ਦੇ ਵਿੱਚ ਇੱਕ ਫੁਰਨਾ ਫੁਰਿਆ ਵੀ ਹਾਂ ਆਹ ਚੀਜ਼ ਸ਼ੁਰੂ ਕੀਤੀ ਜਾਵੇ?
ਸ਼ੁਰੂਆਤ ਇੱਦਾਂ ਹੋਈ ਜੀ, ਥੋੜ੍ਹੇ ਜਿਹੇ ਜੋਬਾਂ ਜੂਬਾਂ ਜੀ ਵੀ ਧੱਕੇ ਧੁੱਕੇ ਖਾਧੇ ਸੀ।
ਜੀ।
ਉਹ ਜੋਬਾਂ 'ਚ ਇੱਦਾਂ ਹੁੰਦਾ ਸੀਗਾ ਵੀ ਸਵੇਰੇ ਕਿਸੇ ਵੇਲੇ ਦਿਨ ਇੱਦਾਂ ਦਾ ਹੁੰਦਾ ਸੀਗਾ ਵੀ ਛੁੱਟੀ ਕਰਨ ਨੂੰ ਦਿਲ ਕਰਦਾ ਸੀਗਾ।
ਜੀ। ਅੱਛਾ।
ਹਾਂ, ਮਤਲਬ ਜਿੱਦਾਂ ਕੋਈ ਮੌਸਮ ਚੇਂਜ ਹੋਣਾ, ਮੀਂਹ ਪੈ ਕੇ, ਫਿਰ ਦਿਲ ਕਰਨਾ ਵੀ ਅੱਜ ਜੋਬ 'ਤੇ ਨਾ ਜਾਈਏ, ਛੁੱਟੀ ਕਰ ਲਈਏ।
ਹਾਂ,
ਪਰ ਜੋਬ ਜਾ ਇਹ ਤੋਂ ਬਗੈਰ ਸਰਦਾ ਹੁੰਦਾ ਨਹੀਂ ਸੀ, ਖਰਚੇ ਨਹੀਂ ਪੂਰੇ ਹੁੰਦੇ ਸੀ।
ਛੁੱਟੀ ਕਰ ਲਈਏ। ਹਾਂ। ਹੂੰ।
ਫਿਰ ਸੋਚਿਆ ਵੀ ਕੁਛ ਆਪਣਾ ਕੰਮ ਹੋਣਾ ਚਾਹੀਦਾ, ਪਰ ਜ਼ਿਆਦਾ ਕੰਮ ਕਰਨ ਲਈ ਬਜਟ ਹੈ ਨਹੀਂ ਸੀ।
ਅੱਛਾ।
ਤੋ ਪਹਿਲਾਂ ਮਤਲਬ ਜਿੱਦਾਂ ਸਟੱਡੀ ਕਰਦੇ ਸੀਗੇ, ਧੱਕੇ ਧੁੱਕੇ ਖਾਧੇ ਸੀ ਬੱਸਾਂ ਬੁੱਸਾਂ 'ਚ। ਇੱਦਾਂ ਹੁੰਦਾ ਸੀ ਵੀ ਜਿਹੜਾ ਬੰਦਾ ਸਰ ਸਸਤੀ ਚੀਜ਼ ਹੀ ਭਾਲਦਾ, ਪਰ ਅੱਜ ਕੱਲ੍ਹ ਮਹਿੰਗਾਈ ਇੰਨੀ ਆ, ਬੰਦਾ ਢਿੱਡ ਵੀ ਭਰਨਾ ਵੀ ਮਹਿੰਗਾ ਖਾਣਾ ਵੀ ਨਹੀਂ ਦੇਖਣਾ, ਸਸਤਾ ਵੀ।
ਹਾਂ, ਮਹਿੰਗਾ ਵੀ ਨਹੀਂ, ਸਸਤਾ ਵੀ ਹੋਵੇ,
ਉਹ ਵੀ ਸੋਚਿਆ ਵੀ ਕੋਈ ਇੱਦਾਂ ਦੀ ਚੀਜ਼ ਸ਼ੁਰੂ ਕਰੀਏ ਜਿਹਦੇ ਵਿੱਚ ਸਾਰਿਆਂ ਨੂੰ ਮਤਲਬ ਥੋੜ੍ਹਾ ਜਿਹਾ ਸਭ ਨੂੰ ਫਾਇਦਾ ਵੀ ਹੋਵੇ ਅਤੇ ਖਾਣਾ ਵੀ, ਢਿੱਡ ਵੀ ਭਰ ਜਾਵੇ, ਤਾਂ ਜੀ ਸ਼ੁਰੂ ਕੀਤਾ ਜੀ।
ਸਭ ਨੂੰ ਫਾਇਦਾ ਹੋਵੇ, ਤੁਹਾਡੀ ਪਰਚ। ਤੇ ਜਦੋਂ ਸ਼ੁਰੂਆਤੀ ਸਟਾਰਟ ਕਰਨ ਤੋਂ ਪਹਿਲਾਂ ਕਿਹੜਾ ਮੈਨੂ ਸਟਾਰਟ ਕੀਤਾ ਸੀ ਤੁਸੀਂ?
ਮੈਨਿਊ ਜੀ ਸਾਡੇ ਕੋਲ ਕੜੀ ਚਾਵਲ ਅਤੇ ਰਾਜਮਾਂਹ ਚਾਵਲ ਹੀ ਸੀਗੇ, ਅਤੇ ਰੋਟੀ ਵੀ ਹੌਲੀ ਹੌਲੀ ਸ਼ੁਰੂ ਕੀਤੀ ਸੀਗੀ।
ਅੱਛਾ।
ਜਿੱਦਾਂ ਜਿੱਦਾਂ ਕੋਈ ਕਹਿ ਦਿੰਦਾ ਸੀ ਵੀ ਰੋਟੀ ਨਹੀਂ ਹੈਗੀ, ਫਿਰ ਨਾਲੇ ਰੋਟੀ ਰੱਖਣੀ ਸ਼ੁਰੂ ਕਰਤੀ।
ਅੱਛਾ ਅੱਛਾ, ਮੈਂ ਨਾਲ ਰੋਟੀ ਜਿੱਦਾਂ ਜਿੱਦਾਂ ਵੱਡ ਡਿਮਾਂਡਾਂ ਵਧੀ ਗਈਆਂ ਲੋਕਾਂ ਦੀਆਂ, ਉਵੇਂ ਉਵੇਂ ਤੁਹਾਡਾ ਸੈਟਅਪ ਵੱਡਾ ਹੁੰਦਾ ਗਿਆ।
ਹਾਂਜੀ ਹਾਂਜੀ।
ਤੇ ਬਾਈ ਅੱਜ ਹੁਣ ਕੀ ਬਣਾਇਆ, ਅੱਜ ਕੀ ਬਣਿਆ ਤੁਹਾਡੇ ਕੋਲ?
ਸਾਡੇ ਕੋਲ ਹੁਣ ਸਰ੍ਹੋਂ ਦਾ ਸਾਗ ਹੈ ਜੀ।
ਵਾਹ ਜੀ ਵਾਹ। ਭਾਈ ਸਾਗ ਜ਼ਿਆਦਾ ਨਹੀਂ ਫੇਮਸ ਕਰਤਾ?
ਸਾਗ ਹੈ।
ਸਾਗ ਫੇਮਸ ਇਹ ਤਾਂ ਲੋਕਾਂ ਨੇ ਟੇਸਟ ਦੇਖ ਕੇ ਆਪਣੇ ਆਪ ਫੇਮਸ ਹੋ ਜਾਂਦਾ ਜੀ। ਟੇਸਟ ਕਿੱਦਾਂ ਦਾ ਆ, ਜੇ ਟੇਸਟ ਵਧੀਆ ਲੱਗੂਗਾ ਫਿਰ ਫੇਮਸ ਆਪਣੇ ਆਪ ਹੀ ਹੋ ਜਾਣਾ।
ਹੂੰ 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 ਬਿਲਕੁਲ ਬਿਲਕੁਲ। ਤੇ ਬਾਈ ਕੀ ਰੇਟ, ਪਲੇਟ ਦਾ ਰੇਟ ਕੀ ਹੈਗਾ ਤੁਹਾਡਾ?
ਅੱਸੀ ਰੁਪਏ ਹੁੰਦਾ ਜੀ। ਆਹ ਆਪਣੀ ਥਾਲੀ ਹੁੰਦੀ ਆ ਜੀ, ਪੁੱਛ ਲਓ ਇਹਨਾਂ ਨੂੰ ਕੀ ਕੀ ਖਾਣਾ।
ਅੱਛਾ ਜੀ। ਹੂੰ
ਇਹ ਥਾਲੀ ਦੇ ਵਿੱਚ ਸਾਗ ਹੁੰਦਾ ਆ, ਚਟਨੀ ਹੁੰਦੀ ਆ, ਮੂਲੀਆਂ ਹੁੰਦੀਆਂ, ਸਲਾਦ ਜਿੱਦਾਂ ਕਹਿ ਦਈਏ, ਫਿਰ ਤਿੰਨ ਰੋਟੀਆਂ ਦੇਈ ਦੀਆਂ, ਦੇਸੀ ਘੀ ਪਾ ਕੇ ਦੇਈਦਾ ਅਤੇ ਅੱਸੀ ਰੁਪਏ ਦੀ ਥਾਲੀ ਆ ਜੀ।
ਜੀ। ਤਿੰਨ ਰੋਟੀਆਂ ਅੱਸੀ ਰੁਪਏ ਦੇ ਵਿੱਚ। ਅੱਛਾ, ਦੇਸੀ ਘਿਓ ਦੇ ਨਾਲ।
ਹਾਂਜੀ ਹਾਂਜੀ।
ਓਕੇ। ਤੇ ਜਿਹੜੀਆਂ ਅਹ, ਕਣਕ ਦੀ ਰੋਟੀ ਹੋਵੇ ਨਾਲ ਹੋਰ ਸਬਜ਼ੀਆਂ, ਉਹ ਕਿੰਨੇ ਦੀ ਪਲੇਟ ਆ?
ਉਹ ਰਾਜਮਾਂਹ ਕੜੀ ਚਾਰ ਰੋਟੀਆਂ ਪੰਜਾਹ ਰੁਪਏ ਜੀ।
ਰਾਜਮਾ ਕੜੀ ਚਾਰ ਰੋਟੀਆਂ
ਚਾਰ ਕਣਕ ਦੀਆਂ ਰੋਟੀਆਂ, ਕਣਕ ਦੀਆਂ ਪੰਜਾਹ ਰੁਪਏ।
ਪੰਜਾਹ ਰੁਪਏ।
ਹਾਂਜੀ।
ਤੇ ਜਿਹੜੇ ਰਾਈਸ ਹੈਗੇ ਆ ਉਹ?
ਰਾਈਸ ਇੱਕ ਕੰਟੇਨਰ ਦੇ ਹਿਸਾਬ ਨਾਲ ਹੀ, ਕਿਉਂਕਿ ਸਾਡੇ ਕੋਲ ਡਿਸਪੋਜ਼ੇਬਲ ਆ ਜ਼ਿਆਦਾ।
ਓਕੇ
ਫਿਰ ਇਹ ਪੰਜਾਹ ਰੁਪਏ ਦਾ ਕੰਟੇਨਰ ਆ ਕੜੀ ਚਾਵਲ ਜਾਂ ਰਾਜਮਾਂਹ ਚਾਵਲ, ਅਤੇ ਇਹ ਤੀਹ ਰੁਪਏ ਦਾ ਕੜੀ ਚਾਵਲ ਜਾਂ ਰਾਜਮਾਂਹ ਚਾਵਲ।
ਓਕੇ, ਜਾਂ ਰਾਜਮਾ ਚਾਵਲ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਸਾਨੂੰ ਕੜੀ ਦਿਖਾਓਗੇ ਜਰਾ?
ਕੜੀ ਦੇਖ ਲਓ ਜੀ, ਕੜੀ ਕੜੀ ਕਿੱਧਰ ਆ? ਅੱਛਾ ਅੱਛਾ, ਰਾਜਮਾਂਹ ਚਾਵਲ ਦੋ ਫੁੱਲ। ਇਹ ਕੜੀ ਆ ਜੀ ਸਾਡੇ ਕੋਲ, ਵੱਡੇ ਵੱਡੇ ਪਕੌੜੇ ਆ।
ਕੀ ਬਾਤ ਹੈ ਜੀ।
ਕਈਆਂ ਨੂੰ ਕੜੀ 'ਚ ਪਕੌੜੇ ਲੱਭਣ 'ਚ ਦਿੱਕਤ ਆਉਂਦੀ ਆ, ਪਰ ਸਾਡੇ ਕੋਲ ਕੜੀ 'ਚ ਪਕੌੜੇ ਹਰ ਵਾਰੀ ਮਿਲੂਗੇ ਤੁਹਾਨੂੰ।
ਹੂੰ ਵਾਹ ਜੀ ਵਾਹ, ਬਿਲਕੁਲ, ਬਹੁਤ ਵਧੀਆ ਜੀ।
ਹਾਂਜੀ ਹਾਂਜੀ। ਕੜੀ ਠੀਕ ਹੈ ਜੀ।
ਤੇ ਬਾਈ ਬਣਾਉਣੇ ਕਿੱਥੇ ਆ? ਘਰੋਂ ਬਣਾ ਕੇ ਲੈ ਕੇ ਆਉਂਦੇ ਆ ਜਾਂ ਫਿਰ ਤੁਸੀਂ ਇੱਥੇ ਬਣਾਉਂਦੇ ਹੋ?
ਸਾਰਾ ਜੀ ਘਰੋਂ ਬਣਾ ਕੇ ਲਿਆਈਦਾ ਜੀ ਆਪਾਂ,
ਅੱਛਾ, ਤੇ ਘਰੇ ਕੌਣ ਮਿਹਨਤ ਕਰਦਾ?
ਘਰੇ ਆਪ ਇਕੱਠੇ ਹੋ ਗਏ ਜੀ ਸਾਰੇ ਜਣੇ, ਪਰਿਵਾਰ ਲੱਗਾ ਰਹਿੰਦਾ ਨਾ, ਇੱਦਾਂ ਲੱਗਾ ਰਹਿੰਦਾ ਜੀ।
ਅੱਛਾ, ਪਰਿਵਾਰ ਚ ਕੌਣ, ਘਰ ਚ ਪਰਿਵਾਰ ਕੌਣ ਕੌਣ ਆ? ਕਿਹੜੀ ਕਿਹੜੀ ਜ਼ਿੰਮੇਵਾਰੀ ਕਿਹੜੇ ਕਿਹੜੇ ਨਿਭਾਉਂਦੇ ਨੇ ਫਿਰ?
ਇਹ ਘਰ ਦੇ ਸਾਗ ਤਾਂ ਘਰ ਦੇ ਸਾਡੀ ਮੰਮੀ ਬਣਾਉਂਦੀ ਆ ਜੀ, ਬਾਕੀ ਰਾਜਮਾਂਹ ਕੜੀ ਮਿਲ ਮੁਲ ਕੇ ਮੈਂ ਤਾਂ ਮੇਰੀ ਸਿੰਘਣੀ ਬਣਾ ਕੇ ਇਕੱਠੇ ਹੀ ਬਣਾ ਲਈਦੇ ਆ ਜੀ, ਅਤੇ ਚਾਵਲ ਅਤੇ ਆਲੂ ਵਾਲੇ ਪਰੌਂਠੇ ਇੱਥੇ ਆ ਕੇ ਬਣਾ ਲਈਦੇ।
ਅੱਛਾ ਜੀ। ਅੱਛਾ ਅੱਛਾ, ਉਹ ਬਣਾ ਲੈਂਦੇ ਨਾਲ। ਅੱਛਾ, ਉਹ ਤੁਸੀਂ ਫਿਰ ਇੱਥੇ ਆ ਕੇ ਕਰ ਲੈਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਕੀ ਬਾਤ ਹੈ ਜੀ, ਬਹੁਤ।
ਜ਼ਿਆਦਾਤਰ ਕੜੀ ਆਉਣਾ ਉਹੀ ਬਣਾਉਂਦੇ ਆ ਅਤੇ ਰਾਜਮਾਂਹ ਮੈਂ ਬਣਾਉਂਦਾ ਜੀ।
ਅੱਛਾ, ਤੁਹਾਡੇ ਇੱਕ ਹੱਥ 'ਚ ਪਰੌਂਠੇ ਦਾ ਵੀ ਆ, ਦੋ ਪਰੌਂਠੇ ਨਾਲ ਦਹੀਂ ਦੇ ਨਾਲ ਤੇ ਪੰਜਾਹ ਰੁਪਏ ਦੇ ਵਿੱਚ ਆ ਉਹ ਨਾ, ਉਹ ਕਾਫੀ ਵਧੀਆ ਰੇਟ ਤੁਹਾਡਾ।
ਹਾਂਜੀ ਹਾਂਜੀ।
ਨਹੀਂ ਤਾਂ ਪਿੱਛੇ ਇੱਕ ਮੈਂ ਸ਼ੂਟ ਕੀਤਾ ਸੀ, ਉਹ ਦੋ ਰੋਟੀਆਂ ਮੱਕੀ ਦੀਆਂ ਨੱਬੇ ਰੁਪਏ ਦੇ ਵਿੱਚ ਕਰ ਰਹੇ ਸੀਗੇ ਉਹ। ਪਰ
ਉਹ ਜੀ ਇੱਕ ਕਾਪੀ ਕਰਨੀ ਹੁੰਦੀ ਹੈ, ਇੱਕ ਦਿਲ ਨਾਲ ਕਰਨਾ ਹੁੰਦਾ।
ਦਿਲ ਨਾਲ ਨਹੀਂ, ਤੁਸੀਂ ਕਾਫੀ ਸਮੇਂ ਤੋਂ ਲੱਗੇ ਹੋਏ ਹੋ, ਕਾਫੀ ਦੋ ਸਾਲਾਂ ਤੋਂ ਤੁਸੀਂ ਇੱਥੇ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਭੈਣ ਜੀ ਹੁਣੀ ਪ੍ਰਸ਼ਾਦੇ ਬਣਾਉਂਦੇ ਨੇ ਇੱਥੇ, ਆਹ ਸੈਟਅਪ ਲੱਗਾ ਹੋਇਆ ਪ੍ਰੋਪਰ ਇਹਨਾਂ ਦਾ ਰੋਟੀ ਤਿਆਰ ਕਰਨ ਵਾਸਤੇ।
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਅਸੀਂ ਇੱਥੇ ਰੋਟੀ ਵੀ ਬਣਾ ਲਈਦੀ ਹੈ, ਪਰੌਂਠੇ ਵੀ ਇੱਥੇ ਹੀ ਬਣਾ ਲਈਦੇ ਆ ਜੀ, ਇੱਥੇ ਹੀ ਬਣਾਈਦਾ ਜੀ।
ਅੱਛਾ, ਸਾਰਾ ਕੁਝ ਤੁਸੀਂ ਇੱਥੇ ਹੀ? ਓਕੇ।
ਬਾਕੀ ਸਾਰਾ ਜਿੱਦਾਂ ਤਿਆਰ ਕਰਕੇ ਮਸਾਲਾ ਮਸੂਲਾ ਸਾਰਾ ਘਰੋਂ ਹੀ ਲੈ ਕੇ ਆਈਦਾ।
ਅੱਛਾ, ਸਭ ਕੁਝ ਤਿਆਰ ਕਰਕੇ ਕਰਵਾਉਂਦੇ ਹੋ।
ਹਾਂ, ਬਣਾਈਦਾ ਇੱਥੇ ਆ।
ਤੇ ਅੱਛਾ, ਲੱਸੀ ਅਲੱਗ ਤੋਂ ਮਿਲਦੀ ਹੈ ਜਾਂ ਨਾਲ ਕੰਪਲੀਮੈਂਟਰੀ ਹੁੰਦੀ ਹੈ?
ਨਹੀਂ, ਹਜੇ ਕੰਪਨੀ ਰੇਟ ਸਾਡਾ ਜਾਇਜ਼ ਜਿਹਾ ਹੀ ਹੈ ਅਤੇ ਕੰਪਲੀਮੈਂਟਰੀ ਦੇ ਨਹੀਂ ਸਕਦੇ, ਬਚਣਾ ਨਹੀਂ ਕੁਛ।
ਅੱਛਾ, ਬਚਣਾ ਨਹੀਂ ਕੁਝ ਵੀ।
ਅਤੇ ਉਹ ਦਸ ਰੁਪਏ ਦਾ ਗਲਾਸ ਹੈ, ਚੋਇਸ ਦੇ ਹਿਸਾਬ ਨਾਲ ਵੀਹ ਰੁਪਏ ਦਾ ਰੱਖਿਆ।
ਅੱਛਾ, ਚੋਇਸ ਦੇ ਨਾਲ ਆ ਲੱਸੀ ਦਸ ਰੁਪਏ ਦੇ ਹਿਸਾਬ ਨਾਲ, ਮਤਲਬ ਜਿੰਨੇ ਵੀ ਮਰਜ਼ੀ ਗਲਾਸ, ਇੱਕ ਲਓ, ਦੋ ਲਓ, ਤੇ ਦਸ ਰੁਪਏ ਦੇ ਹਿਸਾਬ ਨਾਲ ਗਲਾਸ, ਤੇ ਗਲਾਸ ਵੀ ਆਹ ਗਲਾਸ ਹੈ।
ਹਾਂਜੀ। ਇਹ ਆ ਜੀ ਇੱਕ ਇਹ ਦਸ ਵਾਲਾ ਆ,
ਓਕੇ।
ਆਹ ਵੀਹ ਰੁਪਏ ਵਾਲਾ ਜੀ।
ਅੱਛਾ, ਮਤਲਬ ਕੋਈ ਵੀ ਚੋਇਸ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ। ਅੱਛਾ, ਲੱਸੀ ਬਾਈ ਕਿਹੜੀ ਹੁੰਦੀ, ਵੇਰਕਾ ਦੀ ਹੁੰਦੀ ਜਾਂ ਕਿਹੜੀ ਹੁੰਦੀ ਹੈ ਕਿ ਘਰੇਲੂ ਹੁੰਦੀ ਹੈ?
ਹਾਂਜੀ। ਨਹੀਂ ਜੀ, ਆਪ ਹੀ ਰਿੜਕੀ ਦੀ ਜੀ ਘਰੇ ਜੀ।
ਅੱਛਾ, ਘਰੇਲੂ ਆਪਣੀ ਲ- ਅ, ਲੱਸੀ ਰਿੜਕਦੇ ਹੋ।
ਹਾਂਜੀ, ਕਈ ਤਾਂ ਪੰਜ ਕਿਲੋਮੀਟਰ ਤੋਂ ਲੱਸੀ ਪੀਣ ਹੀ ਆਉਂਦੇ ਹੁੰਦੇ ਇਕੱਲੇ ਜੀ।
ਅੱਛਾ
ਹਾਂਜੀ, ਲੱਸੀ ਪੀਣ ਹੀ ਆਉਂਦੇ ਹੁੰਦੇ ਆ ਭਈ ਸਾਨੂੰ ਲੱਸੀ ਬਹੁਤ ਵਧੀਆ ਲੱਗਦੀ ਤੁਹਾਡੀ।
ਅੱਛਾ, ਮਤਲਬ ਇਹ ਪੰਜ ਕਿਲੋਮੀਟਰ ਤੋਂ ਕੱਲੀ ਰਸ- ਲੱਸੀ ਪੀਣ ਆਉਂਦੇ ਲੋਕ ਹੈ।
ਹਾਂਜੀ ਹਾਂਜੀ।
ਕੀ ਬਾਤ ਹੈ ਜੀ, ਵਾਕਈ ਜੀ ਬਹੁਤ ਵਧੀਆ ਭਾਜੀ।
ਤੇ ਇੱਕ ਚੀਜ਼, ਅੱਛਾ ਹੁਣ ਸਾਡੇ ਲਈ ਭਾਜੀ ਕੀ ਸਾਨੂੰ ਕੀ ਖਵਾਓਗੇ ਤੁਸੀਂ?
ਤੁਸੀਂ ਜੋ ਕਹੋਗੇ ਆਪਾਂ ਉਹ ਖਿਲਾ ਦੇਵਾਂਗੇ ਤੁਹਾਨੂੰ।
ਨਹੀਂ, ਤੁਸੀਂ ਦੱਸੋ, ਰਿਕਮੈਂਡ ਤੁਸੀਂ ਰਿਕਮੈਂਡ ਕਰੋ ਕਿਉਂ ਭਾਜੀ?
ਥਾਲੀ ਜੇ ਤੁਸੀਂ ਖਾਣੀ ਆ, ਆਪਾਂ ਸਾਗ ਦਾ ਤੁਹਾਨੂੰ ਸਾਗ ਤੇ ਮੱਕੀ ਰੋਟੀ ਖਿਲਾਉਂਦੇ ਆ ਜੀ ਆਪਾਂ।
ਓਕੇ, ਸਾਨੂੰ ਸਾਗ ਤੇ ਮੱਕੀ ਦੀ ਰੋਟੀ ਖਵਾਓ।
ਹਾਂਜੀ,
ਨਾਲ ਸਾਡੇ ਕਿੱਧਰ ਆ ਭਾਜੀ ਹੁਣੀ ਰਾਜਮਾ ਚੌਲ ਖਾਣਗੇ ਭਾਜੀ ਹੁਣੀ ਉਹ।
ਇੱਕ ਹੋਰ ਭਾਵੇਂ ਪਕੌੜਾ ਰੱਖ ਦਿਓ, ਛੋਟਾ ਜਿਹਾ ਪਕੌੜਾ ਤੋੜ ਕੇ ਇੱਕ ਹੋਰ ਰੱਖ ਦਿਓ।
ਭਾਜੀ ਹੁਣੀ ਰਾਜਮਾ ਚੌਲ ਦੇ ਜ਼ਿਆਦਾ ਸ਼ੌਕੀਨ ਨੇ।
ਹਾਂਜੀ, ਇਹ ਪਹਿਲਾਂ ਜੀ ਅਸੀਂ ਥੋੜ੍ਹੇ ਜਿਹੇ ਪਾ ਕੇ ਰਾਜਮਾਂਹ ਕੜੀ ਥੱਲੇ ਪਾਈ ਦੇ ਵੱਡੇ ਵੱਡੇ ਕੰਟੇਨਰ 'ਚ, ਫਿਰ ਥੋੜ੍ਹੀ ਜਿਹੀ ਲੇਅਰ ਜਿਹੀ ਟਾਈਪ ਕੇ ਕਹਿ ਦਿੰਦੇ ਭਈ ਇਹਦੇ ਨਾਲ ਥੱਲੇ ਸੁੱਕਦੇ ਨਹੀਂ ਹੈਗੇ।
ਅੱਛਾ, ਓਕੇ। ਅੱਛਾ, ਮਤਲਬ ਟ੍ਰਿਪਲ ਲੇਅਰ ਬਣਾਉਂਦੇ ਹੋ।
ਨਹੀਂ, ਡਬਲ ਹੀ ਹੁੰਦੀ ਆ ਇਹ, ਮਤਲਬ ਸੁੱਕਦੇ ਨਹੀਂ, ਪਰ ਥੱਲੇ ਥੱਲੇ ਸਹੀ ਟੇਸਟ ਵਧੀਆ ਜਿਹਾ ਬਣ ਜਾਂਦਾ ਜੀ।
ਅੱਛਾ ਅੱਛਾ, ਵਾਹ ਜੀ ਵਾਹ।
ਉੱਤੇ ਫਿਰ ਇਹਦੇ ਦੁਬਾਰਾ ਪਾ ਦੇਣੇ ਜੀ।
ਤੇ ਨਾਲੇ ਇੱਕ ਤੁਹਾਡਾ ਕੰਮ ਵਧੀਆ, ਨਾਲੇ ਗਰਮ ਗਰਮ ਨਾਲ ਹੀ ਤੁਸੀਂ ਉੱਥੇ ਤਵਿਆਂ ਤੋਂ ਗਰਮ ਕਰੀ ਚੱਲੋ ਨਾਲ ਹੀ, ਤੇ ਨਾਲ ਹੀ ਗਰਮ ਗਰਮ ਖਵਾਈ ਚੱਲੋ।
ਹਾਂਜੀ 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 ਹਾਂਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਤੇ ਰਾਜਮਾ ਦੇਖੋ ਤੁਸੀਂ।
ਇਹ ਵੀ ਛੇ ਮਹੀਨਿਆਂ ਬਾਅਦ ਹੀ ਰੱਖਿਆ ਸੀ ਸੈਟਅਪ ਜੋ ਸ਼ੁਰੂ ਕੀਤਾ ਸੀ।
ਅੱਛਾ
ਪਹਿਲਾਂ ਤਾਂ ਇਹਦੇ ਵਿੱਚ ਹੀ ਲੈ ਕੇ ਘਰੋਂ ਆਈ ਦੀਆਂ ਸੀ,
ਅੱਛਾ, ਪਹਿਲਾਂ ਉਹ ਇਹਨਾਂ ਵਿੱਚ ਹੀ ਹੁੰਦੇ ਸੀਗੇ।
ਪਰ ਕਈ ਕਸਟਮਰ ਸਪੋਰਟ ਵਧੀਆ ਕਰ ਦਿੰਦੇ ਸੀ। ਸ਼ਾਮ ਨੂੰ ਜੇ ਠੰਡਾ ਵੀ ਹੋ ਜਾਂਦਾ, ਕੋਈ ਗੱਲ ਨਹੀਂ, ਖਾ ਲੈਂਦੇ ਭਾਜੀ ਤੁਸੀਂ ਹੁਣੇ ਸ਼ੁਰੂ ਕੀਤਾ।
ਵਾਹ ਜੀ ਵਾਹ। ਤੇ ਬਾਈ ਟਾਈਮਿੰਗ ਕੀ ਹੈ ਤੁਹਾਡੀ?
ਟਾਈਮਿੰਗ ਜੀ ਸਵੇਰੇ ਦਸ ਵਜੇ ਤੋਂ ਸ਼ਾਮੀ ਪੰਜ ਵਜੇ ਤੱਕ ਹੁੰਦੀ ਹੈ ਜੀ।
ਸਵੇਰੇ ਦਸ ਤੋਂ ਸ਼ਾਮੀ ਪੰਜ ਵਜੇ ਤੱਕ। ਤੇ ਛੁੱਟੀ ਭਾਜੀ ਕਦੋਂ ਹੁੰਦੀ ਤੁਹਾਡੀ?
ਹਾਂਜੀ, ਛੁੱਟੀ ਸੰਡੇ ਨੂੰ ਜੀ।
ਸੰਡੇ ਵਾਲੇ ਦਿਨ ਪਰਮਾਨੈਂਟਲੀ ਕਲੋਜ਼, ਮਤਲਬ ਸੰਡੇ ਵਾਲੇ ਦਿਨ ਕੋਈ ਨਾ ਆਵੇ ਇੱਥੇ ਵੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਜੇ ਕਿਸੇ ਨੇ ਕੋਈ ਸਮਾਨ ਲੈਣਾ ਵੀ ਆ, ਮਤਲਬ ਫੂਡ ਆਈਟਮ, ਇੱਕ ਦਿਨ ਪਹਿਲਾਂ ਸਾਨੂੰ ਕੰਟੈਕਟ ਕਰ ਸਕਦਾ ਵੀ ਸਾਨੂੰ ਇੰਨੇ ਚਾਹੀਦੇ ਆ।
ਹੂੰ। ਅੱਛਾ ਬਾਈ ਜੀ, ਜਿੱਦਾਂ ਹੁਣ ਤੁਸੀਂ ਇੰਨਾ ਕੁਝ ਬਣਾਉਂਦੇ ਹੋ ਤੇ ਕੋਈ ਜਿੱਦਾਂ ਹੁਣ ਮੰਨ ਲਓ ਕਿਸੇ ਨੇ ਘਰ ਦੇ ਵਿੱਚ ਪੰਜਾਹ ਬੰਦਿਆਂ ਦੀ ਜਾਂ ਸੌ ਬੰਦੇ ਦੀ ਰੋਟੀ ਬਣਵਾਉਣੀ ਹੋਵੇ, ਉਹ ਵੀ ਕਰ ਦਿੰਦੇ ਹੋ ਆਰਡਰ?
ਮੱਕੀ ਰੋਟੀ। ਹਾਂਜੀ, ਉਹ ਵੀ ਕਰ ਲਈਦਾ, ਉਹ ਵੀ ਕਰ ਲੈਂਦੇ ਆ।
ਉਹ ਵੀ ਭੁਗਤਾ ਦਿੰਦੇ ਹੋ?
ਜੇ ਜਿੱਦਾਂ ਦੀ ਮਰਜ਼ੀ ਸਬਜ਼ੀ ਚਾਹੀਦੀ ਹੈ ਜੀ, ਉਹ ਸਾਨੂੰ ਦੱਸ ਦੇਣ।
ਅੱਛਾ ਅੱਛਾ, ਪਹਿਲਾਂ ਤੁਹਾਨੂੰ ਆਰਡਰ ਕਰ ਦਿੰਦੇ ਆ ਤੇ ਨਾਲ ਹੀ ਤੁਹਾਨੂੰ ਉਹ ਚੀਜ਼ ਕਰ ਦਿੰਦੇ ਆ।
ਹਾਂਜੀ, ਉਹ ਆਪਾਂ ਤਿਆਰ ਕਰਕੇ ਦੇ ਦਈਦਾ ਜੀ। ਹਾਂਜੀ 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 ਹਾਂਜੀ।
ਚਲੋ ਠੀਕ ਹੈ ਜੀ। ਤੇ ਠੀਕ ਹੈ ਭਾਜੀ, ਸਾਡੇ ਤੁਸੀਂ ਪਹਿਲਾਂ ਤਾਂ ਲਾਓ ਇੱਕ ਰਾਜਮਾ ਦੀ ਨਾਲ,
ਆਪਣਾ ਨਹੀਂ, ਆਪਣਾ ਕੜੀ ਚਾਵਲ ਨਹੀਂ, ਰਾਜਮਾਂਹ ਚਾਵਲ।
ਨਹੀਂ ਰਾਜਮਾ ਰਾਈਸ, ਰਾਜਮਾ ਰਾਈਸ, ਰਾਜਮਾ ਰਾਈਸ।
ਇਹ ਹਾਫ ਹੈ ਜੀ।
ਹਾਂਜੀ ਹਾਂਜੀ, ਹਾਫ ਪਲੇਟ ਚਾਹੀਦੀ ਹੈ ਜੀ।
ਇਹ ਤੁਸੀਂ ਸਾਲ ਦੋ ਸਾਲ ਬਾਅਦ ਵੀ ਆਉਂਗੇ ਤਾਂ ਵੀ ਟੇਸਟ ਤੁਹਾਨੂੰ ਉਹੀ ਰਹੂਗਾ ਜੀ, ਕਿਉਂਕਿ ਜਿਹੜੇ ਕਾਪੀ ਕਰਕੇ ਕਰਦੇ ਆ ਜੀ, ਉਹ ਫਿਰ ਟੇਸਟ ਇੱਥੇ ਆ ਕੇ ਬਣਾਉਂਦੇ ਆ ਵੀ ਅਸੀਂ ਕਸਟਮਰ ਨੂੰ ਤਾਜ਼ਾ ਤਾਜ਼ਾ ਦੇਣਾ ਬਣਾ ਕੇ।
ਅੱਛਾ,
ਉਹ 'ਚ ਲੂਣ ਹਰ ਵਾਰੀ ਵੱਧ ਘੱਟ ਹੀ ਹੁੰਦਾ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਅਸੀਂ ਉਹੀ ਜੀ ਬਣਾ ਕੇ ਲਿਆਈਦਾ।
ਆਹ ਤੁਸੀਂ ਚਟਨੀ ਬਣਾਉਂਦੇ ਹੋ ਨਾ?
ਇਹ ਪੁਦੀਨੇ ਦੀ ਚਟਨੀ ਹੁੰਦੀ ਹੈ ਜੀ ਸਾਡੀ।
ਅੱਛਾ, ਪਿਆਜ਼ ਪੁਦੀਨਾ।
ਆਹ ਲਓ, ਚਮਚੇ ਦੋ ਰੱਖਣੇ ਆ ਜੀ।
ਤੇ ਤੁਸੀਂ ਇੱਕ ਹੀ ਰੱਖੋ ਜੀ, ਕਿਉਂਕਿ ਮੈਨੂੰ ਮੈਨੂੰ ਤੁਸੀਂ ਸਾਗ ਦਾ ਲਾਓ ਤੇ ਰੋਟੀ ਦਾ ਇੱਧਰ ਸਾਡੇ ਚੱਲੀ ਆ ਜੀ ਪਲੇਟ।
ਠੀਕ। ਅੱਛਾ,
ਭਾਜੀ ਕਿਵੇਂ?
ਤੁਹਾਡੇ ਦੋ ਕੜੀ ਚਾਵਲ ਆ ਜੀ,
ਲਓ ਜੀ ਭਾਜੀ, ਸਾਡੇ ਵੱਲੋਂ ਗਿਫਟ।
ਰੋਟੀ ਰਾਜਮਾਂਹ। ਅੱਜ ਦੋ ਹੀ ਜਾਣੇ ਆਏ।
ਭਾਜੀ
ਹੂੰ।
ਰਜਤ ਭਾਜੀ ਨੇ ਮੈਨੂੰ ਇੱਕ ਵਾਰੀ ਰਾਜਮਾ ਚੌਲ ਖਵਾਏ ਸੀਗੇ ਕਸ਼ਮੀਰ ਦੇ ਵਿੱਚ,
ਹਾਂ,
ਕਿਲਾੜ ਦੇ ਲਾਗੇ ਸ਼ਾਇਦ ਆਪਾਂ ਖਾਦੇ ਸੀ,
ਨਹੀਂ, ਆਪਾਂ ਖਾਦੇ ਸੀ ਅਹ, ਪਤਨੀ ਟੌਪ ਦੇ ਕੋਲ।
ਪਟਨੀ ਟੌਪ ਦੇ ਕੋਲ। ਹਾਂ, ਤੇ ਅੱਜ ਮੈਂ ਕਿਹਾ ਬਾਈ ਨੂੰ ਮੈਂ ਖਵਾਉਣੇ ਆ ਜੱਗੂ ਦੇ ਢਾਬੇ ਤੇ।
ਹੂੰ, ਜੱਗੂ ਦਾ ਢਾਬਾ।
ਹਾਂਜੀ ਬਾਈ ਜੀ, ਕਿਵੇਂ
ਟੇਸਟੀ, ਘੈਂਟ।
ਕਹਿਣਾ ਪੂਰੇ? ਤੂੰ ਕਹਿੰਦਾ ਫਗਵਾੜੇ ਵਿੱਚ ਕੁਝ ਮਿਲਦਾ ਨਹੀਂ ਵਧੀਆ, ਲੈ ਹੁਣ ਆ ਲਾ ਵਧੀਆ ਜਗ੍ਹਾ ਲੱਭ ਕੇ ਦੇਤੀ ਤੈਨੂੰ ਇੱਥੇ।
ਫਗਵਾੜਾ ਤਾਂ ਮਸ਼ਹੂਰ ਆ ਖਾਣ ਪੀਣ ਦੀਆਂ ਚੀਜ਼ਾਂ ਲਈ।
ਤੇ ਤੂੰ ਮੈਨੂੰ ਕਹਿੰਦਾ ਹੈ ਹੀ ਨਹੀਂ ਕੁਝ ਵੀ।
ਉਹ ਬੰਦੇ ਨੂੰ ਆਪਣੇ ਨੇੜੇ ਤੇੜੇ ਨਹੀਂ ਨਾ ਦਿਖਦਾ ਹੁੰਦਾ, ਆਪਣੇ ਤੋਂ ਦੂਰ ਦਿਖਦਾ ਹੁੰਦਾ।
ਯਾਰ ਆਹ ਮਾੜੀ ਗੱਲ ਆ ਨਾ। ਫਿਰ ਮੈਂ ਬਾਈ ਨੂੰ ਸਵੇਰੇ ਕਿਹਾ ਯਾਰ ਮੈਨੂੰ ਬ੍ਰੇਕਫਾਸਟ ਕਰਾ ਵਧੀਆ ਜਿਹਾ, ਬਾਈ ਕਹਿੰਦਾ ਯਾਰ ਮੈਂ ਬ੍ਰੇਕਫਾਸਟ ਕਿਤੇ ਮੈਨੂੰ ਤਾਂ ਪਤਾ ਹੀ ਨਹੀਂ।
ਹੂੰ ਟੇਸਟ ਕਰੋ,
ਤੇ ਲਓ ਜੀ, ਹੁਣ ਆਪਾਂ ਵੀ ਰਾਜਮਾ ਟੇਸਟ ਕਰ ਲਈਏ। ਵੈਸੇ ਮੇਰੀ ਰਾਜਮਾ ਨਾਲ ਥੋੜੀ ਘੱਟ ਬਣਦੀ ਆ, ਬਾਈ ਨੂੰ ਪਤਾ ਹੀ ਆ। ਬਾਈ ਸੀਰੀਅਸਲੀ ਤੈਨੂੰ ਕਿਵੇਂ ਲੱਗੇ?
ਟੇਸਟੀ, ਘਰ ਵਰਗੇ।
ਵਧੀਆ ਲੱਗੇ? ਘਰ ਵਰਗੇ ਹਨਾ? ਪਰ ਘਰ ਆਪਾਂ ਤਾਂ ਪਿਆਜ਼ ਪਾ ਕੇ ਨਹੀਂ ਖਾਂਦੇ ਹਨਾ।
ਨਹੀਂ ਪਾ ਲਈਦਾ।
ਅੱਛਾ, ਹੂੰ ਪਰ ਮੈਨੂੰ ਕਦੇ ਕਦੇ ਫਲੇਵਰ ਵਧੀਆ ਸਮਝ ਨਹੀਂ ਲੱਗਦਾ ਹੁੰਦਾ ਉਹਦਾ, ਪਰ ਰਾਜਮਾ ਮੈਨੂੰ ਚੌਲਾਂ ਨਾਲ ਵਧੀਆ ਲੱਗਦਾ।
ਹੂੰ ਹੂੰ
ਤੇਂਦਰ ਭਾਜੀ, ਜਿਹੜੀ ਮੱਕੀ ਦੀ ਰੋਟੀ ਤੁਸੀਂ ਫਿਰ ਘਰੋਂ ਬਣਾ ਕੇ ਲੈ ਆਉਂਦੇ ਹੋ ਤੇ ਇੱਥੇ ਫਿਰ ਤੁਸੀਂ ਉਹਨੂੰ ਮਤਲਬ ਵੀ ਹਾਫ ਕੱਚੀ ਕਰਕੇ ਲਿਆਉਂਦੇ ਹੋ ਤੇ ਇੱਥੇ ਆ ਕੇ ਫੁੱਲ ਡਨ ਕਰਦੇ ਫਿਰ ਉਹਨੂੰ?
ਹਾਂਜੀ ਹਾਂਜੀ, ਇਹ ਇਹ ਘਰੋਂ ਕੱਚੀ ਕਰਕੇ ਲਿਆਈ ਦੀ ਆ। ਹਾਂਜੀ ਹਾਂਜੀ, ਕਿਉਂਕਿ ਸਾਡੇ ਕੋਲ ਫਿਰ ਮੱਕੀ ਰੋਟੀ ਦਾ ਇੱਥੇ ਕੰਮ ਥੋੜ੍ਹਾ ਜਿਹਾ ਵੱਧ ਜਾਣਾ ਆ, ਮੈਂ ਤਾਂ ਕਰਕੇ ਅਸੀਂ ਘਰੋਂ ਹੀ ਲੈ ਕੇ ਆਈ ਦੀ ਆ।
ਹਾਂ,
ਪਰ ਫਿਰ ਵੀ ਇੱਥੇ ਵੀ ਟਾਈਮ ਅੱਜ ਕੱਲ੍ਹ ਕਿਸੇ ਕੋਲ ਇੰਨਾ ਟਾਈਮ ਹੈ ਨਹੀਂ ਹੈਗਾ ਭਈ, ਹਰੇਕ ਬੰਦੇ ਨੂੰ ਥੋੜ੍ਹੀ ਭੱਜ ਆ ਮਤਲਬ ਹਰੇਕ ਕੰਮ ਦੇ ਵਿੱਚ ਭਈ।
ਹੈ ਨਹੀਂ, ਜਲਦੀ ਹੋਈ ਪਈ। ਹਾਂ ਬਿਲਕੁਲ। ਅੱਛਾ, ਇੱਕ ਦਿਨ ਮੈਂ ਉਹ ਜੋ ਪਰਲੇ ਪਾਸੇ ਇੱਕ ਅੰਮ੍ਰਿਤਸਰੀ ਨਾਨ ਵਾਲਾ ਬੰਦਾ ਆ, ਉਹ ਵੀ ਪੰਜਾਬੀ ਆ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਯਾਰ ਵੀ ਇੱਥੇ ਇੱਕ ਭਾਜੀ ਸਰਦਾਰ ਜੀ ਲਾਉਂਦੇ ਆ, ਪਰ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਪ੍ਰੋਪਰ, ਵੀ ਇਹ ਚੁੱਪ ਹੀ ਕਰ ਗਿਆ ਬੰਦੇ ਯਾਰ, ਵੀ ਇੱਕ ਕਿਵੇਂ ਹੁੰਦੇ ਨਾ ਵੀ ਪੰਜਾਬੀ ਉਹ ਪੰਜਾਬੀ ਨੂੰ ਦੇਖ ਕੇ ਰਾਜੀ ਨਹੀਂ। ਤੇ
ਹਾਂਜੀ ਹਾਂਜੀ, ਇੱਦਾਂ ਹੀ ਹੁੰਦਾ ਜੀ।
ਤੇ ਭਾਜੀ ਸਾਡੀ ਹੁਣ ਤੁਸੀਂ ਦਵਾ ਦਾ ਪਲੇਟ ਲਾ ਦਿਓ ਜੀ।
ਮੈਂ ਲਾਉਣ ਲੱਗਿਆ ਜੀ, ਮੈਂ ਲੱਸੀ ਦੇ ਦੇਵਾਂ ਜੀ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਦਿਖਾ ਤੁਹਾਨੂੰ, ਇੱਧਰ ਮੱਕੀ ਦੀ ਰੋਟੀ ਸਾਡੀ ਰੈਡੀ ਹੋ ਰਹੀ ਹੈ ਜੀ। ਤੇ ਇੱਥੇ ਭੈਣ ਜੀ ਹੁਣੀ ਸਵੇਰ ਤੋਂ ਲੈ ਕੇ, ਭੈਣ ਜੀ ਕਿੰਨੀ ਦੇਰ ਦਾ ਤੁਸੀਂ ਕਰਦੇ ਕੰਮ ਇੱਥੇ? ਸਵੇਰ ਤੋਂ ਸ਼ਾਮ ਤੱਕ?
ਹਾਂਜੀ, ਸਾਢੇ ਕੁ ਨੌ ਵਜੇ ਆ ਜਾਈਦਾ।
ਸਾਢੇ ਨੌ ਵਜੇ ਤੁਸੀਂ ਆ ਜਾਂਦੇ ਹੋ, ਤੇ ਮਤਲਬ ਕਿੰਨੀਆਂ ਕੁ ਰੋਟੀਆਂ ਸ਼ਾਮ ਤੱਕ ਤੁਹਾਨੂੰ ਇੱਥੇ ਬਣਾਉਣੀਆਂ ਪੈਂਦੀਆਂ ਨੇ?
ਇਹ ਵੀ ਗਾਹਕ ਤੇ ਡਿਪੈਂਡ ਹੁੰਦਾ ਆ, ਜਿੱਦਾਂ ਜਿੱਦਾਂ ਗਾਹਕ ਆਈਦਾ ਉਦਾਂ ਉਦਾਂ ਰੋਟੀ ਬਣਾਈ ਜਾਈ।
ਅੱਛਾ, ਵਾਹ ਜੀ ਵਾਹ, ਚਲੋ ਬਹੁਤ ਵਧੀਆ ਜੀ ਤੁਸੀਂ, ਬਿਲਕੁਲ ਜੀ, ਹਾਂ ਬਹੁਤ ਵਧੀਆ।
ਕਣਕ ਦੀ ਰੋਟੀ ਤਾਂ ਤਾਜ਼ੀ ਤਾਜ਼ੀ ਬਣਾਉਣੀ ਪੈਂਦੀ ਹੈ ਜੀ।
ਤੁਸੀਂ ਇੱਕ ਚੰਗਾ ਖਾਣਾ ਜਿਹੜਾ ਹੈਗਾ ਸਾਡੇ ਪੰਜਾਬੀ ਭਰਾਵਾਂ ਲਈ ਤੇ ਸਾਡੇ ਫਗਵਾੜੇ ਦੇ ਲੋਕਲ ਲੋਕਾਂ ਵਾਸਤੇ ਤੁਸੀਂ ਵਧੀਆ ਖਾਣਾ ਦੇ ਰਹੇ ਹੋ ਜੀ।
Thank you ਜੀ, thank you.
ਤੇ ਬਾਈ ਇਹ ਦੁਬਾਰਾ ਰੀਫਲ ਹੋ ਜਾਂਦਾ ਜੇ ਲੋੜ ਪਵੇ ਤਾਂ?
ਇਹ ਅਸੀਂ ਪਹਿਲਾਂ ਹੀ ਵੈਸੇ ਦੋ ਵਾਰੀ ਦੇ ਦਿੱਤਾ ਆ, ਜੇ ਦੁਬਾਰਾ ਲੈਂਦੇ ਆ ਇੱਕ ਮਤਲਬ ਤੀਜੀ ਵਾਰੀ ਫੇਰ ਉਹ ਥੋੜ੍ਹੇ ਜਿਹਾ ਐਕਸਟਰਾ ਦੇ ਵਿੱਚ ਹੋ ਜਾਂਦਾ ਜੀ।
ਅੱਛਾ ਅੱਛਾ, ਫਿਰ ਕਿੰਨੇ ਪੈਸੇ ਲੈਂਦੇ ਹੋ ਤੁਸੀਂ ਉਹਦੇ?
ਵੀਹ ਰੁਪਏ ਜੀ।
ਅੱਛਾ, ਫਿਰ ਐਕਸਟਰਾ ਸਾਗ ਦੇ ਤੁਸੀਂ ਵੀਹ ਰੁਪਏ ਲੈਣੇ ਆ।
ਹਾਂਜੀ ਹਾਂਜੀ, ਇੱਧਰ
ਓਕੇ, ਆ ਲਓ ਜੀ, ਸਾਡੀ ਪਲੇਟ ਹੋ ਚੁੱਕੀ ਆ ਮੱਕੀ ਦੀ ਰੋਟੀ ਰੈਡੀ।
ਇਹ ਦੋ ਅਸੀਂ ਪਹਿਲਾਂ ਲਾਤੀਆਂ, ਜੇ ਤੁਹਾਨੂੰ ਰਿਕੁਆਇਰਮੈਂਟ ਹੋਊਗੀ ਫਿਰ ਤੁਸੀਂ ਲੈ ਲਿਓ।
ਅੱਛਾ,
ਤਿੰਨ ਹੁੰਦੀਆਂ ਉੱਦਾਂ, ਚਾਹੇ ਦੋ ਲਓ ਚਾਹੇ ਤਿੰਨ, ਰੇਟ ਅੱਸੀ ਰੁਪਏ ਹੀ ਆ ਜੀ, ਕਿਉਂਕਿ ਥਾਲੀ ਸਿਸਟਮ ਹੈ ਨਾ ਇਸ ਲਈ।
ਰੇਟ ਅੱਸੀ ਰੁਪਏ ਹੀ ਆ। ਓਕੇ, ਆ ਗਿਆ ਦੇਸੀ ਘਿਓ ਹੈ। ਨਹੀਂ, ਦੇਸੀ ਦੇਸੀ ਘਿਓ ਜ਼ਿਆਦਾ ਵਧੀਆ ਫਲੇਵਰ ਕਰਦਾ ਜਾਂ ਮੱਖਣ?
ਕਈ ਬਟ
ਮੈਨੂੰ ਲੱਗਦਾ ਮੱਖਣ ਜ਼ਿਆਦਾ ਵਧੀਆ ਹੁੰਦਾ। ਕਦੇ ਮੱਖਣ ਟਰਾਈ ਕੀਤਾ ਤੁਸੀਂ?
ਨਹੀਂ, ਮੱਖਣ ਨਹੀਂ ਟਰਾਈ ਕੀਤਾ। ਦੇਸੀ ਘੇ ਤਾਂ ਕਰਕੇ ਅਸੀਂ ਪਾਈਦਾ ਕਿਉਂਕਿ ਇਹ ਹੈ ਨਾ ਤੁਹਾਨੂੰ ਦੁਬਾਰਾ ਦੁਬਾਰਾ ਪਾਉਣ ਦੀ ਲੋੜ ਨਹੀਂ ਪੈਂਦੀ।
ਓਕੇ
ਮੱਖਣ ਕੀ ਆ, ਇੱਕ ਨਾਲ ਦੀ ਨਾਲ ਹੀ ਖਤ ਇੱਕ ਦੋ ਬੁਰਕੀਆਂ ਖਾਧੀਆਂ, ਨਾਲ ਦੀ ਨਾਲ ਖਤਮ ਹੋ ਜਾਣਾ ਜੀ।
ਓਕੇ ਜੀ, ਲਓ ਜੀ, ਸਾਡੀ ਪਲੇਟ ਹੋ ਚੁੱਕੀ ਹੈ ਰੈਡੀ ਤੇ ਆਪਾਂ ਹੁਣ ਚੱਲੀਏ ਟੇਸਟਿੰਗ ਵਾਲੇ ਪਾਸੇ ਨੂੰ।
ਹਾਂਜੀ ਹਾਂਜੀ ਸਰ, ਆ ਜਾਓ ਆ ਜਾਓ ਜੀ, ਹੈਗੀ ਆ ਮੱਕੀ ਰੋਟੀ, ਆ ਲਓ ਜੀ।
Thank you ਭਾਜੀ। ਬਿਲਕੁਲ ਬਿਲਕੁਲ, ਆਪਾਂ ਪੈਸੇ ਦੇਣੇ ਆ। ਤੇ ਫਾਈਨਲੀ ਲਓ ਜੀ, ਆਪਣੀ ਮੱਕੀ ਦੀ ਰੋਟੀ ਦੀ ਪਲੇਟ ਹੋ ਗਈ ਰੈਡੀ। ਦੇਸੀ ਘਿਓ ਪੂਰਾ ਦੇਖੋ ਤੁਸੀਂ, ਬਾਈ ਨੇ ਪਾਤਾ। ਰਜਤ ਭਾਜੀ, ਕਿਉਂ ਤੁਸੀਂ ਕਹਿੰਦੇ ਵੀ ਮੱਕ- ਅਹ ਦੇਸੀ ਘਿਓ ਕਿਵੇਂ ਪਾਉਂਦੇ ਆ? ਦੇਖ ਲਓ, ਪੈਰ ਪਾਤਾ ਕਲੀਅਰ ਉਹਦੇ ਨੇ।
ਲਓ ਜੀ,
ਤੇ ਹੁਣ ਵਾਰੀ ਆ ਗਈ ਆ ਟੇਸਟਿੰਗ ਦੀ। ਤੇ ਚਲੋ ਜੀ, ਹੁਣ ਆਪਾਂ ਕਰੀਏ ਟੇਸਟ। ਤੇ ਤੁਸੀਂ ਵੀ ਜੇ ਇਹ ਵਧੀਆ ਖਾਣਾ ਖਾਣਾ ਤੇ ਤੁਹਾਨੂੰ ਆਉਣਾ ਪੈਣਾ ਆ ਜੀ ਮੇਲੀ ਚੌਂਕ ਦੇ ਵਿੱਚ, ਮੇਲੀ ਬਾਈਪਾਸ ਆ, ਫਗਵਾੜੇ ਵਾਲਾ ਬਾਈਪਾਸ ਇੱਥੋਂ ਸ਼ੁਰੂ ਹੁੰਦਾ ਫਗਵਾੜੇ ਨੂੰ। ਆ ਜਾਓ ਜੀ। ਹੂੰ ਬਹੁਤ ਵਧੀਆ ਟੇਸਟ ਹੈ ਭਾਜੀ। ਤੇ ਪੂਰਾ ਕਲੀਅਰ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਰਜਤ ਭਾਈ ਇੱਕ ਟੇਸਟ ਕਰਨ ਭਾਜੀ, ਪਲੀਜ਼।
ਦੇਖੋ ਜੀ, ਸੱਚ ਕਹੂੰਗਾ, ਰਾਜਮਾ ਚਾਵਲ ਮੈਨੂੰ ਓਕੇ ਓਕੇ ਲੱਗੇ ਸੀ ਤੇ ਹੁਣ ਲੇਕਿਨ ਜਿਹੜੀ ਇਹਨਾਂ ਦੀ ਮੇਨ ਚੀਜ਼ ਹੈ ਆਪਾਂ ਹੈ ਨਾ, ਉਹ ਚੀਜ਼ ਟੇਸਟ ਕਰਕੇ ਦੇਖਦੇ ਹਾਂ।
ਹੂੰ ਸਾਗ ਤੇ ਮੱਕੀ ਦੀ ਰੋਟੀ। ਹੂੰ
ਹੂੰ ਇਹ ਬੈਟਰ ਹੈ, ਬੈਟਰ ਨਹੀਂ ਹੈ, ਬਹੁਤ ਟੇਸਟੀ ਹੈ, ਇਹ ਬਹੁਤ ਵਧੀਆ ਹੈ।
ਬਹੁਤ ਵਧੀਆ। ਹੂੰ
ਟੇਸਟ ਮੈਨੂੰ ਇਦਾਂ ਐਗਜ਼ੈਕਟਲੀ ਸਮਝਾਉਣਾ ਤਾਂ ਨਹੀਂ ਆਉਂਦਾ, ਪਰ ਮੈਨੂੰ ਸਵਾਦ ਲੱਗੇ ਤੇ ਜਿੱਦਾਂ ਕਹਿ ਲਓ ਬਹੁਤ ਜ਼ਿਆਦਾ ਸਪਾਈਸੀ ਨਹੀਂ ਤੇ ਠੀਕ ਵਧੀਆ, ਜਿੰਨਾ ਕੁ ਸਪਾਈਸੀ ਹੋਣਾ ਚਾਹੀਦਾ।
ਸਵਾਦ ਲੱਗਿਆ। ਮਤਲਬ ਜਿਵੇਂ ਦਾ ਮੱਕੀ ਦੀ ਰੋਟੀ ਸਰੋਂ ਦਾ ਸਾਗ ਹੋਣਾ ਚਾਹੀਦਾ।
ਸਾਗ ਦਾ ਟੇਸਟ ਆ ਰਿਹਾ। ਨਹੀਂ ਤਾਂ ਐਕਚੁਅਲੀ ਕੀ ਹੁੰਦਾ, ਜ਼ਿਆਦਾਤਰ ਕੀ ਹੁੰਦਾ ਕਿ ਆਪਾਂ ਮਸਾਲੇ ਜਾਂ ਤੜਕਾ ਇਦਾਂ ਲਾ ਦਿੰਨੇ ਆ ਕਿ ਤੜਕੇ ਦਾ ਹੀ ਸਵਾਦ ਆਉਂਦਾ ਰਹਿੰਦਾ, ਸਾਗ ਦਾ ਆਪਣਾ ਸਵਾਦ ਨਹੀਂ ਆਉਂਦਾ।
ਹੂੰ ਤੜਕੇ ਦਾ ਤੜਕੇ ਦਾ ਬਿਲਕੁਲ,
ਇਹ 'ਚ ਸਾਗ ਦਾ ਸਵਾਦ ਆ ਰਿਹਾ, ਵਧੀਆ ਲੱਗਾ, ਟੇਸਟੀ।
ਹਾਂ ਬਿਲਕੁਲ। ਤਾਂ ਹਜੇ ਮੈਂ ਤੈਨੂੰ ਅਜੇ ਕੜੀ ਵੀ ਟੇਸਟ ਕਰਾਉਣੀ ਹੈ, ਕੜੀ ਬਹੁਤ ਵਧੀਆ ਇਹਨਾਂ ਦੀ।
ਅੱਠ ਨੰਬਰ।
ਅੱਠ ਨੰਬਰ, ਦਸ ਚੋਂ ਅੱਠ ਨੰਬਰ, ਕੀ ਬਾਤ ਹੈ। ਚਲੋ ਹੁਣ ਆਪਾਂ ਮੈਂ ਵੀ ਫਲੇਵਰ ਦੱਸਦਾ ਇਹਦਾ ਇੱਕ ਵਾਰੀ।
ਜਿੱਦਾਂ ਰਜਤ ਭਾਈ ਨੇ ਕਿਹਾ ਹੈ, ਵਾਕਈ ਇਹਦੇ ਮੈਂ ਦਸ ਚੋਂ ਨੌ ਨੰਬਰ ਜ਼ਰੂਰ ਦਊਂਗਾ, ਕਿਉਂਕਿ ਵਾਕਈ ਸਾਗ ਜਿਹੜਾ ਆ ਇੱਕ ਵਧੀਆ ਬਣਾਇਆ ਹੋਇਆ, ਵਧੀਆ ਤੜਕਿਆ ਹੋਇਆ, ਅੱਲਣ ਅੱਲਣ ਦੀ ਕੋਈ ਘਾਟ ਨਹੀਂ ਇਹਦੇ ਵਿੱਚ, ਮਤਲਬ ਕੋਈ ਇਹ ਚੀਜ਼ ਦੀ ਕਮੀ ਨਹੀਂ ਹੈਗੀ। ਤੇ ਬਸ ਕਮੀ ਹੁਣ ਇਹਦੇ ਨਾਲ ਇੱਕੋ ਹੀ ਆ, ਉਹ ਹੈਗੀ ਲੱਸੀ ਦੀ। ਉਹ ਲੱਸੀ ਦੀ ਆਪਾਂ ਕਮੀ ਹੁਣ ਉੱਥੇ ਜਾ ਕੇ ਪੂਰੀ ਕਰ ਲੈਣੀ ਹੈ।
ਲੱਸੀ ਵੀ ਮਿਲਦੀ ਹੈ, ਕਿਆ ਬਾਤ ਆ,
ਹੂੰ ਇੱਕ ਗਲਾਸ ਦਸ ਰੁਪਏ ਦਾ, ਇੱਕ ਵੀਹ ਰੁਪਏ ਦਾ, ਛੋਟਾ ਤੇ ਵੱਡਾ।
ਵੱਡਾ ਹੀ ਪੀਵਾਂਗੇ ਫਿਰ। ਲੱਸੀ ਤਾਂ ਫਿਰ ਪੰਜਾਬੀਆਂ ਦੀ ਫੇਵਰੇਟ ਆ ਆਪਣੀ।
ਤੇ ਹਜੇ ਆਪਾਂ ਕੜੀ ਕੜੀ ਚੌਲ ਵੀ ਟੇਸਟ ਕਰਨੇ ਆ, ਤੇ ਉਸ ਤੋਂ ਬਾਅਦ ਫਿਰ ਆਪਾਂ ਪੂਰਾ ਫੁੱਲ ਰਿਵਿਊ ਦਿੰਦੇ ਆ ਵੀ ਦੁਬਾਰਾ ਇੱਥੇ ਆਉਣਾ ਬਣਦਾ ਜਾਂ ਨਹੀਂ ਬਣਦਾ। ਬਾਕੀ ਪੰਜਾਬੀ ਭਰਾ ਨੇ, ਪੰਜਾਬੀ ਭਰਾ ਪੰਜਾਬ 'ਚ ਹੁਣ ਕੰਮ ਕਰਨ ਲੱਗ ਪਏ ਨੇ, ਇਹ ਸਭ ਤੋਂ ਵੱਡੀ ਗੱਲ ਆ ਤੇ ਵਧੀਆ ਗੱਲ ਆ। ਤਾਂ ਸਾਨੂੰ ਲੋੜ ਆ ਵੀ ਜੇ ਕਿਤੇ ਮਾੜੀ ਮੋਟੀ ਕਮੀ ਵੀ ਹੈ ਨਾ, ਤੇ ਉਹ ਅਸੀਂ ਦਰਕਨਾਰ ਕਰੀਏ।
ਨਾਲੇ ਅੱਸੀ ਰੁਪਏ ਦੇ ਵਿੱਚ ਦੇਸੀ ਘਿਓ, ਸਾਗ ਨਾਲ ਮੱਕੀ ਦੀਆਂ ਰੋਟੀਆਂ ਤਿੰਨ, ਬਹੁਤ ਵਧੀਆ ਵੈਲਿਊ ਫॉर ਮਨੀ।
ਹੂੰ ਤਿੰਨ ਬਹੁਤ ਵਧੀਆ, ਬਿਲਕੁਲ।
ਤੇ ਨਾਲੇ ਸਫਾਈ ਬਹੁਤ ਆ।
ਆਪਾਂ ਸਫਾਈ ਬਹੁਤ ਆ।
ਇੱਕ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗੀ ਕਿ ਘਰ ਵਰਗਾ ਖਾਣਾ, ਸਫਾਈ ਬਹੁਤ ਆ।
ਹੂੰ ਹੂੰ
ਤੇ ਜਿੱਦਾਂ ਆਪਾਂ ਇਸ ਵਕਤ ਹਾਈਵੇ ਤੇ ਬੈਠੇ ਆ ਨਾ, ਫੇਰ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈਗੀ, ਇਦਾਂ ਨਹੀਂ ਲੱਗਦਾ।
ਹਾਂ
ਬਾਹਰ ਉਹਨਾਂ ਨੇ ਟੇਬਲ ਵਗੈਰਾ ਵੀ ਰੱਖੇ, ਕੁਰਸੀਆਂ ਵੀ ਰੱਖੀਆਂ, ਵਧੀਆ ਲੱਗਾ।
ਹੂੰ ਵਧੀਆ, ਮਤਲਬ ਕੋਈ ਇੱਦਾਂ ਦਾ ਹੈ ਨਹੀਂ, ਇੱਕ ਵਧੀਆ ਚੀਜ਼ ਲੱਗੀ ਆ, ਤਾਂ ਹੀ ਉਹੀ ਚੀਜ਼ ਨੂੰ ਲਾ ਕੇ ਰੇਹੜੀਆਂ ਨਾਲੋਂ ਖਾਣ ਨਾਲੋਂ ਅੱਸੀ ਰੁਪਏ ਦੇ ਵਿੱਚ ਘਰ ਵਰਗਾ ਖਾਣਾ, ਬਿਲਕੁਲ।
ਹੂੰ ਰੇਹੜੀਆਂ ਤੇ ਖਾਣ ਨਾਲੋਂ ਤਾਂ ਅੱਸੀ ਰੁਪਏ ਦੇ ਵਿੱਚ ਘਰ ਵਰਗਾ ਖਾਣਾ ਇੰਨਾ ਸਵਾਦ।
ਤੇ ਹੁਣ ਕਰਾਈਏ ਆਪਾਂ ਕੜੀ ਪਲੇਟ ਤੇ ਨਾਲ ਆਪਾਂ ਲੱਸੀ। ਓਕੇ ਚਲੋ। ਤੇ ਇੱਥੇ ਸਾਡੇ ਭਾਜੀ ਹੁਣੀ ਵੀ ਆਏ ਨੇ ਖਾਣਾ ਖਾਣ। ਬਾਈ ਕਿਵੇਂ ਲੱਗਾ ਪਹਿਲਾਂ ਤਾਂ ਖਾਣਾ ਦੱਸੋ।
ਬਹੁਤ ਡਿਲੀਸ਼ੀਅਸ ਹੈ ਜੀ, ਬਹੁਤ ਡਿਲੀਸ਼ੀਅਸ। ਅਸੀਂ ਸਪੈਸ਼ਲੀ ਉੱਥੋਂ ਆਉਂਦੇ ਹਾਂ, ਅਸੀਂ ਕੋਰਟ ਹੀਅਰਿੰਗ 'ਤੇ ਫਗਵਾੜਾ, ਉੱਥੇ ਨਹੀਂ ਅਸੀਂ ਖਾਂਦੇ, ਅਸੀਂ ਇੱਥੇ ਸਪੈਸ਼ਲੀ ਖਾਣਾ ਆਉਂਦੇ।
ਅੱਛਾ, ਤੁਸੀਂ ਬੈਂਕਰ ਹੋ?
ਹਾਂਜੀ, ਬੈਂਕਰ ਹੈ।
ਦੇਖਿਆ, ਪਛਾਣ ਲਿਆ ਨਾ ਆਪਾਂ, ਕਿਉਂਕਿ ਇਹ ਕਿਤੇ ਕੋੜੇ ਏਰੀਏ ਦੇ ਵਿੱਚ ਨਾ ਕਿਤੇ ਬੈਂਕਾਂ ਦੇ ਲੋਨ ਲੂਨ ਨਹੀਂ ਕੋਈ ਚੁਕਾਉਂਦੇ ਤੇ ਫੇਰ ਆਉਂਦੇ ਆ ਇਹ।
ਤੇ ਮੈਂ ਤੇ ਮੈਂ ਦੱਸ ਦਵਾਂ, ਫਗਵਾੜੇ ਦਾ ਕੋਰਟ ਇੱਥੋਂ ਅਪਰੋਕਸੀਮੇਟਲੀ ਤਿੰਨ ਤੋਂ ਸਾਢੇ ਤਿੰਨ ਕਿਲੋਮੀਟਰ ਦੂਰ ਹੈ।
ਕਿਆ ਬਾਤ ਹੈ, ਕਿਲੋਮੀਟਰ ਦੂਰ ਆ।
ਉੱਥੇ ਨੀਅਰ ਬਾਏ ਕੋਈ ਐਸਾ ਮਤਲਬ ਹੈ ਨਹੀਂ ਕੋਈ ਰੈਸਟੋਰੈਂਟ ਜਾਂ ਕੋਈ ਛੋਟੀ ਮੋਟੀ ਸ਼ੋਪ ਵੀ ਨਹੀਂ ਇੱਥੋਂ ਘਰ ਵਰਗਾ ਖਾਣਾ ਮਿਲਦਾ ਹੋਵੇ।
ਅੱਛਾ,
ਇਹ ਥੋੜ੍ਹਾ ਲੱਗਦਾ ਕਿ ਇੱਦਾਂ ਘਰ ਦਾ ਖਾਣਾ ਹੈ ਅਤੇ ਬਹੁਤ ਰੀਜ਼ਨੇਬਲ ਹੈ, ਵਧੀਆ ਲੱਗਦਾ ਟੇਸਟੀ।
ਹੂੰ ਓਕੇ। ਭਾਜੀ ਸਭ ਤੋਂ ਬੈਸਟ ਚੀਜ਼ ਤੁਹਾਨੂੰ ਪਸੰਦ ਕਿਹੜੀ ਹੈ ਇੱਥੇ ਦੀ?
ਕੋਈ ਮੈਨੂੰ ਤਾਂ ਸਭ ਤੋਂ ਵਧੀਆ ਕੜੀ ਚਾਵਲ ਲੱਗਦੇ ਆ।
ਅੱਛਾ
ਬਾਕੀ ਇਹਨਾਂ ਦੀ ਮੱਕੀ ਦੀ ਰੋਟੀ ਅਤੇ ਸਰਸੋਂ ਦਾ ਸਾਗ ਵੀ ਜਿੱਦਾਂ ਹੁਣ ਸੀਜ਼ਨ ਚੱਲ ਰਿਹਾ, ਉਹ ਵੀ ਬਹੁਤ ਡਿਲੀਸ਼ੀਅਸ ਹੈ।
ਅੱਛਾ ਅੱਛਾ, ਤੁਸੀਂ ਲਗਭਗ ਸਾਰੀਆਂ ਚੀਜ਼ਾਂ ਟਰਾਈ ਕਰ ਚੁੱਕੇ ਹੋ ਹੁਣ ਤੱਕ?
ਬਿਲਕੁਲ ਬਿਲਕੁਲ, ਸਾਰਾ ਕੁਛ। ਨਾਲ ਲੱਸੀ ਵੀ ਹੁੰਦੀ ਹੈ ਅਤੇ ਉਹ ਲੱਸੀ ਵੀ ਬਹੁਤ ਵਧੀਆ, ਇੱਕਦਮ ਘਰ ਵਰਗੀ ਲੱਸੀ।
ਕਿਆ ਬਾਤ, ਕਿਆ ਲੱਸੀ ਕਿਵੇਂ ਭਾਜੀ? ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ। ਇੱਧਰ ਭਾਜੀ ਹੁਣਾਂ ਲਈ ਵੀ। ਹਾਂਜੀ ਬਾਈ ਜੀ, ਤੁਹਾਨੂੰ ਕੀ ਪਸੰਦ ਹੈ ਇੱਥੇ?
ਹਾਂਜੀ ਸਰ, ਮੈਨੂੰ ਇੱਥੇ ਰਾਜਮਾਂਹ ਚਾਵਲ ਔਰ ਲੱਸੀ ਖਾਸ ਕਰ।
ਰਾਜਮਾ ਚਾਵਲ ਤੇ ਲੱਸੀ। ਲਓ ਜੀ, ਉਧਰ ਕੜੀ, ਇਧਰ ਬਾਈ ਨੂੰ ਰਾਜਮਾ ਚਾਵਲ, ਨਾਲ ਬਾਈ ਹੁਣਾਂ ਨੂੰ ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਸਰਸੋਂ ਦਾ ਸਾਗ ਨਾਲ ਮੱਕੀ ਦੀ ਰੋਟੀ ਦੇਸੀ ਘਿਓ ਨਾਲ।
ਕਿਆ ਬਾਤ ਹੈ।
ਸਰ, ਬਾਹਰ ਖਾਣਾ ਖਾਈਏ ਨਾ ਰੈਸਟੋਰੈਂਟ 'ਤੇ, ਤੁਸੀਂ ਇੱਕ ਦਿਨ ਖਾ ਲਓਗੇ, ਦੋ ਦਿਨ ਖਾ ਲਓਗੇ, ਤੀਸਰੇ ਦਿਨ ਤੁਸੀਂ ਜਾਂ ਤਾਂ ਪੇਟ ਅਪਸੈਟ ਹੋ ਜਾਊਗਾ ਜਾਂ ਕੁਛ ਹੋ ਜਾਊਗਾ।
ਹੂੰ ਹਾਂ,
ਇੱਥੇ ਅਸੀਂ ਮੰਨੋ ਲਗਭਗ ਹਫ਼ਤਾ ਦਸ ਦਿਨ ਲਗਾਤਾਰ ਹੀ ਅਸੀਂ ਸਾਡਾ ਰੋ ਖਾ ਸਕਦੇ ਹਾਂ ਔਰ ਖਾਂਦੇ ਵੀ ਅਸੀਂ।
ਖਾ ਸਕਦੇ। ਕਿਆ ਤੇ ਲਓ ਜੀ, ਇੱਧਰੋਂ ਸਾਡੀ ਲੱਸੀ ਰੈਡੀ ਹੋ ਚੁੱਕੀ ਹੈ ਜੀ। ਤੇ ਸਭ ਤੋਂ ਪਹਿਲਾਂ ਰਜਤ ਭਾਈ ਨੂੰ ਟੇਸਟ ਕਰਾਉਣੀ ਹੈ। ਰਜਤ ਭਾਜੀ, ਲੱਸੀ ਆ ਗਈ ਤੁਹਾਡੀ,
ਰੋਟੀ ਲੈਣੀ ਹੋ ਲਿਆ, ਦੋ ਰੋਟੀਆਂ ਦੇ
ਕਰੋ ਟੇਸਟ।
ਪਾ ਦਈਏ, ਪੈਕ ਕਰ ਦਈਏ ਦੋ ਪੰਜਾਹ ਪੰਜਾਹ ਦੀ।
ਵਾਹ ਜੀ ਵਾਹ, ਹਜੇ ਤੱਕ ਦੀ ਬੈਸਟ ਆਈਟਮ।
ਹਾਂ,
ਸਾਗ ਵੀ ਵਧੀਆ, ਮੈਂ ਉਹ ਵੀ ਇੰਜੋਏ ਕਰ ਰਿਹਾ, ਨਾਲ ਆ ਆ ਗਿਆ, ਹੋਰ ਵਧੀਆ ਹੋ ਗਈ।
ਕੀ ਬਾਤ ਹੈ। ਚਲੋ ਹੁਣ ਫਿਰ ਆਪਾਂ ਵੀ ਟਰਾਈ ਕਰੀਏ। ਤੇ ਫਾਈਨਲੀ ਲੱਸੀ ਆਪਣੀ ਆ ਚੁੱਕੀ ਹੈ ਜੀ। ਤੇ ਵਾਕਈ ਲੱਸੀ ਜਿਹੜੀ ਘਰੇਲੂ ਲੱਸੀ ਹੁੰਦੀ ਨਾ, ਚਾਟੀ ਲੱਸੀ ਦਾ ਸਵਾਦ ਆਉਂਦਾ ਪੂਰਾ। ਉਹ ਵਿੱਚ ਹਲਕੀ ਹਲਕੀ ਛੱਡੀ ਜੀ ਹੈਗੀ ਆ, ਨਾਲ ਘਿਓ ਵਾਲੀ। ਹੂੰ ਕਮਾਲ ਦੀ। ਤੇ ਹੁਣ ਦਵਾ ਦਾ ਬਾਈ ਸਾਡੀ ਹੁਣ ਕੜੀ ਰਾਈਸ ਵੀ ਲਾ ਦਿਓ ਬਾਈ ਨਾਲ ਹੀ, ਤੇ ਉਹ ਵੀ। ਤੇ ਇਧਰ ਬਾਈ ਹੁਣੀ ਨੇ, ਬਾਈ ਹੁਣੀ ਹੈਗੇ ਜੀ ਵੀਆਈਪੀ ਗੱਡੀਆਂ ਦੇ ਪਾਇਲਟ। ਪਾਇਲਟ ਭਾਜੀ, ਕੀ ਪਹਿਲਾਂ ਮੈਨੂੰ ਆਪਣਾ ਪੂਰਾ ਦੱਸੋ ਵੀ ਤੁਸੀਂ ਪਹਿਲਾਂ ਨਾਮ ਦੱਸੋ ਕੀ ਹੈ ਜੀ।
ਹਾਂਜੀ, ਮੇਰਾ ਰਵਿੰਦਰ ਕੁਮਾਰ, ਐਸ ਰਵਿੰਦਰ ਕੁਮਾਰ, ਨਵਾਂ ਸ਼ਹਿਰ ਤੋਂ।
ਏਐਸਆਈ ਰਵਿੰਦਰ ਕੁਮਾਰ ਜੀ, ਨਵਾਂ ਸ਼ਹਿਰ ਤੋਂ।
ਅਸੀਂ ਪਾਇਲਟ ਗੱਡੀ ਲੈ ਕੇ ਆਉਂਦੇ ਤੇ ਭਾਜੀ ਹੁਣੀ ਜਦੋਂ ਦਾ ਖਾਣਾ ਬਣਾਉਣਾ ਸ਼ੁਰੂ ਕੀਤਾ ਆ ਤੇ ਇਹਨਾਂ ਦੀ ਟੇਸਟ ਦੇ ਮੁਤਾਬਕ ਇਹਨਾਂ ਦੀ ਕੁਆਂਟੀਟੀ ਵਧੀ ਜਾਂਦੀ ਆ ਤੇ ਲਾਜਵਾਬ ਜਿਹਨਾਂ ਦਾ ਖਾਣਾ ਆ, ਲੱਸੀ ਆ, ਕੜੀ ਆ, ਚਾਵਲ ਆ, ਸਾਗ ਆ, ਮੱਕੀ ਰੋਟੀ ਆ, ਬਹੁਤ ਵਧੀਆ।
ਅੱਛਾ ਜੀ, ਕੀ ਬਾਤ ਹੈ। ਅੱਛਾ, ਹੂੰ ਭਾਈ ਤੁਹਾਨੂੰ ਸਭ ਤੋਂ ਵੱਧ ਫੇਵਰੇਟ ਕਿਹੜਾ ਲੱਗਦਾ ਇਹਨਾਂ ਚੋਂ?
ਇਹਨਾਂ ਦਾ ਕੜੀ ਚਾਵਲ
ਕੜੀ ਚਾਵਲ ਮੰਨ ਲਓ ਸਦਾ ਬਾਹਰ ਆ।
ਸਦਾਬਹਾਰ।
ਕੀ ਬਾਤ ਹੈ ਭਾਜੀ। ਤੇ ਬਾਈ ਹੁਣੀ ਪਾਇਲਟ ਭਾਈ ਕਿਹਦੇ ਨਾਲ ਤੁਸੀਂ ਸਿਕਿਉਰਿਟੀ ਕਰਦੇ ਹੋ?
ਸਾਡੀ ਐਵੇਂ ਵੀ ਆਈ ਪੀ ਕੋਈ ਵੀ ਨਹੀਂ।
ਵੀਆਈਪੀ ਡਿਊਟੀਜ਼ ਚ ਹੁੰਦੇ ਹੋ ਤੁਸੀਂ। ਕੀ ਬਾਤ ਹੈ। ਦੇਖ ਸਕਦੇ ਹੋ ਤੁਸੀਂ ਇੱਧਰ ਸਾਡੇ ਸਰਦਾਰ ਜੀ ਦਾ ਸਾਰੇ ਪੂਰੇ ਫਗਵਾੜੇ ਦਾ ਦਿਲ ਜਿੱਤਿਆ ਹੋਇਆ। ਇੱਧਰ ਸਾਡੇ ਬੈਂਕਰ ਭਾਜੀ ਵੀ ਸਾਡੇ ਇੱਥੇ ਆਉਂਦੇ ਨੇ ਖਾਣ ਵਾਸਤੇ। ਮਤਲਬ ਕੋਈ ਇੱਧਰ ਦਾ ਬੰਦਾ ਨਹੀਂ ਜਿਹੜਾ ਇੱਥੇ ਭਾਈ ਹੁਣਾਂ ਕੋਲ ਲੋਕਲ ਤੋਂ ਲੈ ਕੇ ਵੀਆਈਪੀ ਤੱਕ ਨਾ ਆਉਂਦਾ ਹੋਵੇ।
ਪਹਿਲਾਂ ਇਹਨੇ ਇੱਕ ਪਹਿਲਾਂ ਇਹਨੇ ਇੱਕ ਕਿਲੋ ਤੋਂ ਬਣਾਉਣਾ ਸ਼ੁਰੂ ਕੀਤਾ ਸੀ, ਇੱਕ ਕਿਲੋ ਚਾਵਲ, ਇੱਕ ਕਿਲੋ ਜਿਵੇਂ ਥੋੜ੍ਹਾ ਥੋੜ੍ਹਾ ਕਰਕੇ, ਤੇ ਅੱਜ ਇਹਨਾਂ ਦੀ ਮਾਰੀ ਮਹਾਰਾਜ ਦੀ ਕਿਰਪਾ, ਇਹਨਾਂ ਦਾ ਸਾਫ ਸੁਥਰਾ ਖਾਣਾ, ਸਾਫ ਸੁਥਰੇ ਆਪ, ਤੇ ਇਹਨਾਂ ਦੀ ਪਰਮਾਤਮਾ ਨੇ ਚੜ੍ਹਦੀ ਕਲਾ ਰੱਖੀ ਆ, ਚੜ੍ਹਦੀ ਕਲਾ ਰਵੇ।
ਅੱਛਾ, ਕੀ ਬਾਤ ਹੈ ਜੀ, ਕੀ ਬਾਤ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ, thank you so much ਭਾਜੀ।
Thank you sir.
ਤੇ ਇਹ ਆ ਜੀ ਬਾਈ ਹੁਣਾਂ ਦਾ, ਸਰਦਾਰ ਜੀ ਹੁਣਾਂ ਦਾ ਇੱਕ ਛੋਟਾ ਜਿਹਾ ਸੈਟਅਪ, ਜਿੱਥੇ ਹੁਣੇ ਬਾਈ ਹੁਣੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਪੰਜਾਬੀ ਭਰਾਵਾਂ ਨੂੰ ਖਾਣਾ ਖਵਾਉਂਦੇ ਨੇ।
ਨਹੀਂ, ਮੂਲੀਆਂ ਲੈਣ, ਆਹ ਮੂਲੀਆਂ ਲੱਗ।
ਤੇ ਬਾਈ ਜੀ ਬਹੁਤ ਬਹੁਤ ਵਧੀਆ ਭਾਜੀ, thank you so much. ਤੇ ਭਾਜੀ ਐਡਰੈਸ ਦੱਸ ਦਿਓ ਸਾਨੂੰ ਇੱਕ ਵਾਰੀ।
ਇਹ ਮੇਹਲੀ ਫਲਾਈਓਵਰ ਆ ਜੀ ਆਪਣਾ, ਜੇ ਤੁਸੀਂ ਬੱਸ ਸਟੈਂਡ ਤੋਂ ਮੇਹਲੀ ਆਪਣਾ ਨਵਾਂ ਸ਼ਹਿਰ ਨੂੰ ਜਾਂਦੇ ਆ ਜੀ, ਬੰਗਾ ਰੋਡ, ਫਗਵਾੜੇ ਬੱਸ ਸਟੈਂਡ ਤੋਂ ਲੈ ਕੇ ਬੰਗਾ ਰੋਡ ਪੰਜ ਕੁ ਕਿਲੋਮੀਟਰ ਜਾ ਕੇ ਨਵਾਂ ਸ਼ਹਿਰ ਆਪਣਾ ਚੰਡੀਗੜ੍ਹ ਨਵਾਂ ਸ਼ਹਿਰ ਬਾਈਪਾਸ ਆਉਂਦਾ, ਉਹ ਫਲਾਈਓਵਰ ਦੇ ਥੱਲੇ ਆ ਜੀ ਆਪਣੇ।
ਹਾਂਜੀ, ਓਕੇ ਓਕੇ ਜੀ, ਬਸ ਠੀਕ ਹੈ ਜੀ ਭਾਜੀ।
ਹਾਂਜੀ।
ਤੇ ਸਾਡਾ ਹੁਣ ਲਾਸਟ ਆਰਡਰ ਸੀਗਾ ਕੜੀ ਤੇ ਚੌਲਾਂ ਦਾ, ਤੇ ਹੁਣ ਅਸੀਂ ਬਾਈ ਹੁਣਾਂ ਤੋਂ ਆਰਡਰ ਲਵਾਈਏ ਤੇ ਕਰੀਏ ਆਪਣਾ ਵਲੌਗ ਐਂਡ। ਤੇ ਭਰਾ ਦੇ ਕੋਲ ਇੱਕ ਵਾਰੀ ਜ਼ਰੂਰ ਆਓ, ਗੇੜਾ ਕੱਢ ਕੇ ਜਾਓ। ਜਿਹੜੇ ਵੀ ਭਰਾ ਚੰਡੀਗੜ੍ਹ ਨੂੰ ਆਉਣ ਵਾਲੇ ਨੇ, ਫਗਵਾੜੇ ਤੋਂ ਬੰਗੇ ਜਾਣ ਵਾਲੇ ਨੇ, ਸਾਰੇ ਬਾਈ ਹੁਣਾਂ ਕੋਲ ਹੋ ਕੇ ਜਾਓ ਤੇ ਖਾਣਾ ਖਾ ਕੇ ਜਾਓ। ਆਹ ਦੇਖੋ ਪਿਆਜ਼ ਭਾਈ ਥੋੜੇ ਹੋਰ ਐਡ ਕਰ ਦਿਓ।
ਲਓ ਜੀ, ਲਓ ਜੀ। ਹਾਂਜੀ, ਚਟਨੀ ਹੋਰ ਪਾਉਣੀ ਆ ਜੀ?
ਆ ਨਹੀਂ ਬਸ, ਓਕੇ।
ਹਾਂ ਲਓ।
ਲਓ ਜੀ, thank you so much ਭਾਜੀ।
okay.
ਇੱਧਰ ਬਾਈ ਹੁਣੀ ਸੀਗੇ ਗੱਲਾਂ ਕਰਦੇ ਆਪਣੇ ਕਿ ਫਰੈਂਡ ਪੁਰਾਣਾ ਟੱਕਰ ਗਿਆ ਭਾਈ ਉਹਨਾਂ ਦਾ। ਤੇ ਮੈਂ ਭਾਈ ਨੂੰ ਪਲੇਟ ਫੜਾਤੀ, ਮੈਂ ਕਿਹਾ ਭਾਈ ਕਰੋ ਟੇਸਟ।
ਮੈਂ ਹੈਰਾਨ। ਦੇਖੋ, ਮੈਂ ਸਾਗ ਮੈਨੂੰ ਇੰਨਾ ਟੇਸਟੀ ਲੱਗਾ, ਜਿੱਦਾਂ ਪਹਿਲੀ ਬਾਈਟ 'ਚ ਇੰਨਾ ਫਲੇਵਰ ਨਹੀਂ ਨਾ ਪਤਾ ਲੱਗਦਾ, ਹੌਲੀ ਹੌਲੀ ਦੋ ਤਿੰਨ ਬਾਈਟਸ ਲੈਣ ਤੋਂ ਬਾਅਦ ਮੈਨੂੰ ਇੰਨਾ ਵਧੀਆ ਲੱਗਾ ਕਿ ਪੂਰਾ ਮੈਂ ਹੀ ਪਲੇਟ ਖਤਮ ਕੀਤੀ ਹੈ ਤੇ ਸਾਗ ਵੀ ਐਕਸਟਰਾ ਪਵਾਇਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ,
ਤੇ ਹੁਣ ਜਗ੍ਹਾ ਹੈ ਨਹੀਂ ਵੈਸੇ ਕੜੀ ਚਾਵਲ ਟੇਸਟ ਕਰਨ ਲਈ, ਬਟ ਕਿਉਂਕਿ ਜਿਨ੍ਹਾਂ ਦੇ ਆਪਾਂ ਲੋਕਲ ਜਿਹੜੇ ਰੈਗੂਲਰ ਕਸਟਮਰ ਹੈ, ਇਹਨਾਂ ਦੇ ਸਭ ਨੇ ਕੜੀ ਚਾਵਲ ਦੀ ਇੰਨੀ ਜ਼ਿਆਦਾ ਤਾਰੀਫ ਕੀਤੀ ਹੈ, ਤੇ ਇੱਕ ਵਾਰ ਇੱਕ ਚਮਚ ਮੈਂ ਜ਼ਰੂਰ ਟੇਸਟ ਕਰਕੇ ਦੇਖੂੰਗਾ।
ਤਾਰੀਫ ਕੀਤੀ ਹੈ। ਬਿਲਕੁਲ ਬਿਲਕੁਲ,
ਪਹਿਲਾਂ ਮੈਂ ਜਾਇਆ ਹੁੰਦਾ ਹੁੰਦਾ ਸੀਗਾ।
ਚੰਗੀ ਤਰ੍ਹਾਂ ਪਹਿਲਾਂ ਥੋੜਾ ਜਿਹਾ ਮਿਕਸ ਕਰ ਲਈਏ। ਜਿੱਦਾਂ ਕਿ ਭਾਜੀ ਨਾਲ ਮੈਂ ਅੱਜ ਕੱਲ ਦੋ ਤਿੰਨ ਵਲੌਗਸ ਦੇਖੇ ਭਾਜੀ ਦੇ, ਪਿਆਜ਼ ਜ਼ਰੂਰ ਭਾਜੀ ਬਾਈਟ 'ਚ ਇਨਕਲੂਡ ਕਰਦੇ ਆ ਨਾ, ਤੇ ਉੱਦਾਂ ਟੇਸਟ ਕਰਦੇ ਆ।
ਹਾਂ ਬਿਲਕੁਲ। ਹਾਂਜੀ।
ਮੈਂ ਜਲਦੀ ਕਿਸੇ ਦੀ ਨਾ ਤਾਰੀਫ ਨਹੀਂ ਕਰਦਾ, ਤੇ ਜੇ ਝੂਠੀ ਕਰਦਾ ਤੇ ਥੋੜੀ ਦੇਰ ਬਾਅਦ ਦੱਸ ਵੀ ਦਿੰਦਾ, ਬਟ ਬਟ ਬਹੁਤ ਹੀ ਵਧੀਆ, ਬਹੁਤ ਹੀ ਵਧੀਆ।
ਹੂੰ ਹੂੰ
ਔਰ ਇਹ ਜਗ੍ਹਾ ਜਿੱਦਾਂ ਮੈਂ ਕਹਿੰਦਾ ਕਿ ਮੈਨੂੰ ਅਗਰ ਕੋਈ ਜਗ੍ਹਾ ਵਧੀਆ ਲੱਗੇ ਦੁਬਾਰਾ ਆਉਣ ਵਾਲੀ ਹੈਗੀ ਹੈ, ਇਹ ਇਹ ਦੁਬਾਰਾ ਆਉਣ ਵਾਲੀ ਹੈਗੀ ਔਰ ਮੇਰੇ ਸ਼ਹਿਰ ਦੇ ਵਿੱਚ ਹੈ, ਮੈਂ ਤਾਂ ਬਹੁਤ ਫਰੀਕੁਐਂਟਲੀ ਵਿਜ਼ਿਟ ਕਰੂੰਗਾ ਇੱਥੇ।
ਡ੍ਰੀਮ ਲਿਸਟ 'ਚ ਐਡ ਹੋ ਗਈ। ਹਾਂ, ਬਸ ਜਦੋਂ ਮੈਚ ਮੂਚ ਖੇਡ ਕੇ ਆਏ, ਥੱਕੇ ਹੋਏ ਆ, ਚਲੋ ਜੀ ਉਧਰੋਂ ਕੜੀ ਚੌਲ ਖਾਣ ਚੱਲਦੇ ਆ ਜਾਂ ਕੁਛ ਖਾਈਏ ਜਾ ਕੇ।
ਬਹੁਤ ਵਧੀਆ। ਹੈਲਦੀ ਖਾਓ, ਬਾਹਰ ਜਾ ਕੇ ਕਿਤੋਂ ਵੀ ਇੱਧਰੋਂ ਉੱਧਰੋਂ ਕੁਝ ਵੀ ਉਲਟਾ ਉਲਟਾ ਪੁਲਟਾ ਖਾਣ ਨਾਲੋਂ ਤੇ ਆਹ ਬਹੁਤ ਵਧੀਆ ਚੀਜ਼ ਹੈ।
ਹਾਂ
ਬਰਗਰ ਖਾਣੇ, ਫਰਾਈਜ਼ ਖਾਣੀਆਂ, ਮਨਚੂਰੀਅਨ ਖਾਣੇ, ਨੂਡਲਸ ਖਾਣੇ ਨਾਲੋਂ ਤਾਂ, ਔਰ ਨਾਲੇ ਟੇਸਟੀ, ਬਹੁਤ ਵਧੀਆ।
ਟੇਸਟੀ ਬਿਲਕੁਲ। ਤੇ ਹੁਣ ਆਪਾਂ ਵੀ ਟੇਸਟ ਕਰੀਏ ਇਹਨੂੰ। ਜਾਓ ਭਾਜੀ। ਆ ਰਹੀ ਹਨੇਰਾ ਤਾਂ ਨਹੀਂ ਆ ਰਿਹਾ ਉਧਰੋਂ?
ਨਹੀਂ ਨਹੀਂ, ਬਿਲਕੁਲ ਠੀਕ।
ਓਹੋ, ਮੇਰੀ ਕੜੀ ਮੇਰੀ ਬਹੁਤ ਫੇਵਰੇਟ ਆ। ਅਸੀਂ ਤਾਂ ਜਦੋਂ ਕਿਤੇ ਰਾਈਡ ਤੇ ਜਾਈਦਾ ਕਈ ਵੇਲੇ ਰਜਤ ਭਾਈ ਨੂੰ ਕਹਿੰਦੇ ਨੇ, ਮੈਂ ਆਪ ਕੜੀ ਆਰਡਰ ਕਰ ਲੈਂਦਾ ਹੁੰਦਾ ਆਪਣੀ ਕਿਤੇ, ਖਾਸ ਕਰ ਰਾਜਸਥਾਨ ਦੇ ਵਿੱਚ ਮੈਂ ਕੜੀ ਆਰਡਰ ਕਰ ਲੈਂਦਾ। ਹੂੰ ਓਹੋ, ਬਹੁਤ ਵਧੀਆ ਬਾਈ।
ਕੜੀ ਰਾਈਸ ਤਾਂ ਮੈਨੂੰ ਇੰਨੇ ਵਧੀਆ ਲੱਗੇ ਕਿ ਨੈਕਸਟ ਟਾਈਮ ਆਪਾਂ ਇੱਥੋਂ ਕਿਤੋਂ ਨਿਕਲ ਕੇ ਜਾਣਾ, ਚੰਡੀਗੜ੍ਹ ਜਾ ਰਹੇ, ਪੈਕ ਕਰਾ ਕੇ ਲੈ ਜਾਣੇ।
ਪੈਕ ਕਰਾਣੇ ਪੱਕੇ ਹੀ। ਜਦੋਂ ਪੈਕ ਬਾਈ ਨੂੰ ਫੋਨ ਕਰਦਾ ਕਰਨਾ, ਬਾਈ ਸਾਡੇ ਪੈਕਿੰਗ ਕਰਦੇ, ਅਸੀਂ ਲੈ ਜਾਣੇ ਨਾਲ। ਹੂੰ ਤੇ ਸੋ ਹੁਣ ਤੁਸੀਂ ਕਰਨਾ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਇਲਾਕੇ ਦੇ ਵਿੱਚ ਆਪਣੇ ਪੰਜਾਬੀ ਭਰਾਵਾਂ ਨੇ ਕਿੱਥੇ ਕਿੱਥੇ ਸਟਾਲ ਲਾਏ ਹੋਏ ਨੇ, ਤੇ ਅਸੀਂ ਉੱਥੇ ਵੀ ਆ ਕੇ ਵਿਜ਼ਿਟ ਕਰਾਂਗੇ ਤੇ ਬਾਈ ਹੁਣਾਂ ਨੂੰ ਪ੍ਰਮੋਟ ਵੀ ਕਰਾਂਗੇ ਤੇ ਬਾਈ ਹੁਣਾਂ ਦਾ ਖਾਣਾ ਟੇਸਟ ਕਰਾਂਗੇ। So thank you so much.